ਸਤਿ ਸ਼੍ਰੀ ਅਕਾਲ, S M Z news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕਸ਼ਮੀਰ ਸਿੰਘ ਮੰਗਟ, ਇੱਕ ਵਾਰ ਫਿਰ ਹਾਜ਼ਰ ਹਾਂ ਪ੍ਰੋਗਰਾਮ ਲੈ ਕੇ ਰਾਹ ਜਾਂ ਸੇਵਾ। ਸਵਾਲ ਤਾਂ ਬਣਦਾ ਹੈ, ਗੱਲਬਾਤ ਕਰ ਲੈਂਦੇ ਹਾਂ Punjab ਤੋਂ ਲੈ ਕੇ Canada ਦੀਆਂ ਬਰੂਹਾਂ ਤੱਕ। Canada ਵੱਲੋਂ ਜਾਰੀ ਫਰਮਾਨ ਨੇ ਪੂਰੇ ਦੇਸ਼ਾਂ ਵਿਦੇਸ਼ਾਂ ਵਿੱਚ ਹਲਚਲ ਮਚਾ ਦਿੱਤੀ ਹੈ। ਇਹਨਾਂ ਮੁਤੱਲਕ ਗੱਲਬਾਤ ਕਰਨ ਲਈ ਮੇਰੇ ਨਾਲ ਜੁੜ ਰਹੇ ਨੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਵਰਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਸ਼ਮੀਰ ਜੀ।
ਠੀਕ ਠਾਕ ਹੋ ਵਰਿੰਦਰ ਜੀ?
ਮੈਂ ਕਿਹਾ ਜੀ ਬੱਲੇ ਬੱਲੇ,
ਬੜੇ ਲੰਬੇ ਸਮੇਂ ਬਾਅਦ ਤੁਹਾਡੇ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ।
ਤੁਸੀਂ ਮੌਕਾ ਹੀ ਨਹੀਂ ਦਿੰਦੇ ਆਉਣ ਦਾ ਜੀ, ਸੱਦਾ ਹੀ ਨਹੀਂ ਭੇਜਦੇ ਤੁਸੀਂ।
ਇਹ ਵਰਿੰਦਰ ਜੀ, ਕਈ ਵਾਰ ਸੱਦਾ ਦਿੱਤਾ, ਮੇਰੇ ਖਿਆਲ ਤੁਸੀਂ ਬਿਜ਼ੀ ਇੰਨੇ ਹੁੰਦੇ ਹੋ ਕਿ ਫੋਨ ਕਰੀਦਾ ਤੇ ਕਸ਼ਮੀਰ ਜੀ ਕੱਲ੍ਹ ਕਰ ਲਾਂਗੇ, ਅੱਜ ਕਰ ਲਾਂਗੇ।
ਦੇਖੋ ਜੀ, ਚੈਨਲ ਦੇ ਜਿਹੜੇ ਬਾਕੀ ਦੇ ਕੰਮ ਹੈ ਉਹ ਵੀ ਕਿਤੇ ਨਾ ਕਿਤੇ ਕਰਨੇ ਜ਼ਰੂਰੀ ਹੁੰਦੇ ਨੇ, ਤੇ ਉਹ ਇਸ ਤਰੀਕੇ ਨਾਲ ਆਪਾਂ ਵਿਚਰੀਦਾ ਤੇ ਕੰਮਕਾਰ ਜਿਹੜੇ ਆ ਉਸ ਚੈਨਲ ਦੇ ਬਾਕੀ ਦੇ ਸੰਭਾਲੀਦੇ ਨੇ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈ। ਤੇ ਜਦੋਂ ਵੀ ਸਾਰਿਆਂ ਨੂੰ ਟਾਈਮ ਮਿਲ ਜਾਂਦਾ, ਮਤਲਬ ਦਿਨ ਦੇ ਬਾਹਰ।
ਜੇ ਮੌਕਾ ਮਿਲ ਜਾਂਦਾ ਤਾਂ ਫਿਰ ਬੜੀ ਖੁਸ਼ੀ ਹੁੰਦੀ ਹੈ ਆਪਣੇ ਕਸ਼ਮੀਰ ਵੀਰ ਦੇ ਨਾਲ ਪ੍ਰੋਗਰਾਮ ਕਰਨ ਦੇ ਲਈ।
ਚਲੋ ਜੀ, ਬਹੁਤ ਬਹੁਤ ਧੰਨਵਾਦ ਜੀ। ਵਰਿੰਦਰ ਜੀ, ਪਹਿਲਾਂ ਤਾਂ ਭਾਰਤ Canada ਦੇ ਜਿਹੜੇ ਨਾ ਵਿਵਾਦ ਆ ਉਹ ਚੱਲਦਾ ਰਿਹਾ ਚੱਲਦਾ ਰਿਹਾ ਨਾ, ਕਿਤੇ ਨਾ ਕਿਤੇ ਉਹ ਮੇਰੇ ਖਿਆਲ ਸੁਲਝਿਆ ਸੀ ਕਿ ਉਹਦੀ ਐਂਡ ਪੁਆਇੰਟ 'ਤੇ ਸੁਲਝਣ 'ਤੇ ਇੱਕ Canada ਵੱਲੋਂ ਨਵਾਂ ਜਾਰੀ ਫਰਮਾਨ ਹੋ ਗਿਆ, ਜਿਹਦੇ ਵਿੱਚ ਮੇਰੇ ਖਿਆਲ ਇੱਕ ਵਾਰੀ ਫਿਰ ਇਕੱਲੇ ਭਾਰਤ ਨੂੰ ਨਹੀਂ ਬਾਕੀ ਲੱਗਦੇ ਦੇਸ਼ਾਂ ਨੂੰ ਵੀ ਝਟਕਾ ਲੱਗਿਆ।
ਦੇਖੋ, ਜਿਸ ਢੰਗ ਨਾਲ ਇਹ ਪਿੱਛੇ ਜੀ ਪੇਚ ਫਸਿਆ ਰਿਹਾ ਭਾਰਤ ਤੇ Canada ਦਾ, ਤੇ ਬਹੁਤ ਸਾਰੇ ਸੱਜਣਾਂ ਦਾ ਇਹ ਕਹਿਣਾ ਹੈ ਕਿ ਭਾਈ ਇਹ ਜਿਹੜੀ ਟਸਲਬਾਜ਼ੀ ਚੱਲਦੀ ਰਹੀ ਹੈ Canada ਤੇ ਭਾਰਤ ਦੇ ਵਿਚਕਾਰ ਚੱਲ ਰਹੀ ਹੈ ਜਿਹੜੀ ਟਸਲਬਾਜ਼ੀ, ਇਹਦੇ ਕਰਕੇ ਇਹ ਸਭ ਚੀਜ਼ਾਂ ਹੋਈਆਂ।
ਜੀ,
ਪਰ ਇੱਦਾਂ ਦੀ ਕੋਈ ਗੱਲ ਨਹੀਂ ਹੈ। ਪੂਰੇ ਆਲਮੀ ਪੱਧਰ ਤੇ ਪੂਰੇ ਮੁਲਕਾਂ ਦੇ ਵਿਦਿਆਰਥੀ ਜਿਹੜੇ ਪੜ੍ਹਨ ਵਾਲੇ ਨੇ, ਪੜ੍ਹੇ ਨੇ, ਉਹਨਾਂ ਵਾਸਤੇ ਜਿਹੜਾ ਐਲਾਨ ਕੀਤਾ ਗਿਆ।
ਜੀ
ਸੋ ਜਿਸ ਤਰੀਕੇ ਦੇ ਨਾਲ ਇਮੀਗ੍ਰੇਸ਼ਨ, ਰਿਫਿਊਜੀ ਤੇ ਸਿਟੀਜ਼ਨਸ਼ਿਪ ਮਾਮਲਿਆਂ ਦੇ ਮੰਤਰੀ ਹੈਗੇ ਨੇ Canada ਦੇ ਮਾਰਕ ਮਿਲਰ, ਉਹਨਾਂ ਨੇ ਫਰਮਾਨ ਕੀਤਾ। ਉਹਨਾਂ ਨੇ ਕਿਹਾ ਹੈ ਕਿ ਭਾਈ ਜਿਹੜੀ ਜੀ ਐਸ ਸੀ ਹੈ, ਗਰੰਟਿਡ ਇਨਵੈਸਟਮੈਂਟ ਸਰਟੀਫਿਕੇਟ, ਉਹਦੇ ਵਿੱਚ ਵਾਧਾ ਕੀਤਾ ਜਾਵੇ।
ਜੀ
ਤੇ ਜਿਹੜਾ ਵਾਧਾ ਸੀਗਾ ਉਹ ਪਹਿਲਾਂ ਦਸ ਹਜ਼ਾਰ ਡਾਲਰ ਸੀ ਕੈਨੇਡੀਅਨ, ਉਸ ਤੋਂ ਬਾਅਦ ਹੁਣ ਇਹ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੋਂ ਲਾਗੂ ਹੋਊਗਾ। ਵੀਹ ਹਜ਼ਾਰ ਛੇ ਸੌ ਪੈਂਤੀ ਡਾਲਰ ਜਿਹੜੇ ਹੈ ਉਹ ਜੀ ਐਸ ਸੀ ਦੇ ਵਿੱਚ ਵਾਧਾ ਕੀਤਾ ਗਿਆ ਕਿ ਇੱਕ ਵਿਦਿਆਰਥੀ ਨੂੰ ਇੰਨੀ ਜਿਹੜੀ ਰਕਮ ਹੈ ਉਹ ਜਮ੍ਹਾਂ ਕਰਾਉਣੀ ਪਵੇਗੀ। ਸੋ ਇਹ ਜਿਹੜੀ ਰਕਮ ਇਹਦੇ ਬਾਰੇ ਗੱਲ ਦੱਸਦੀ ਹੈ ਵੀ ਇਹ Canada ਸਰਕਾਰ ਨੇ ਆਪਣੇ ਕੋਲ ਨਹੀਂ ਰੱਖਣੀ ਹੈਗੀ, ਲੈਣੀ ਨਹੀਂ ਹੈਗੀ। ਇਹ ਜਿਹੜਾ ਪੜ੍ਹਨ ਵਾਲਾ ਵਿਦਿਆਰਥੀ ਜਿਹੜਾ ਵੀ ਹੈ ਕਿਸੇ ਵੀ ਮੁਲਕ ਤੋਂ Canada ਦੇ ਵਿੱਚ ਪੜ੍ਹਨ ਲਈ ਜਾਂਦਾ ਹੈ, ਉੱਥੇ ਉਸ ਨੂੰ ਬੈਂਕ ਦੇ ਵਿੱਚ ਜਮ੍ਹਾਂ ਕਰਾਉਣੀ ਹੁੰਦੀ ਹੈ ਤੇ ਉਹ Canada ਸਰਕਾਰ ਨੇ ਉਹਦੇ ਚੋਂ ਇੱਕ ਵੀ ਡਾਲਰ ਨਹੀਂ ਖਰਚਣਾ ਹੁੰਦਾ, ਇਹ ਸਾਰਾ ਖਰਚਾ ਹੁੰਦਾ ਵਿਦਿਆਰਥੀ ਦਾ। ਅੱਛਾ, ਇੱਕ ਚੀਜ਼ ਹੋਰ ਦੱਸਦੀ, ਇਹ ਜਿਹੜੀ ਅਮਾਊਂਟ ਜਮ੍ਹਾਂ ਹੁੰਦੀ ਹੈ Canada ਦੇ ਕਿਸੇ ਬੈਂਕ ਦੇ ਵਿੱਚ, ਉਹਦੇ 'ਤੇ ਮਾੜਾ ਮੋਟਾ ਜਿੰਨਾ ਵੀ ਹੈ ਉਹ ਬੈਂਕਾਂ ਦੇ ਹਿਸਾਬ ਦੇ ਨਾਲ, ਉੱਥੋਂ ਦੇ ਬੈਂਕਾਂ ਦੇ ਹਿਸਾਬ ਨਾਲ ਵਿਆਜ ਵੀ ਮਿਲਦਾ ਹੈਗਾ।
ਜੀ
ਉਹ ਬੈਂਕ ਡਿਪੈਂਡ ਕਰਦਾ ਬੈਂਕ ਟੂ ਬੈਂਕ, ਉੱਥੋਂ ਦੇ ਜਿਹੜੇ ਬੈਂਕ ਨੇ, ਹੈ ਨਾ। ਸੋ ਕਾਰਨ ਕੀ ਹੈ, ਸਰਕਾਰ ਕਹਿੰਦੀ ਹੈ ਭਈ ਜਿਹੜਾ ਵਿਦਿਆਰਥੀ ਬਾਹਰੋਂ ਸਾਡੇ ਮੁਲਕ 'ਚ ਆਉਂਦਾ, Canada ਸਰਕਾਰ ਇਹ ਕਹਿੰਦੀ ਵੀ ਕਿਤੇ ਸਾਡੇ ਪੱਲੇ ਨਾ ਪੈ ਜਾਵੇ, ਉਹਦਾ ਖਰਚਾ ਪਾਣੀ ਇੱਕ ਸਾਲ ਦਾ ਪਹਿਲਾਂ ਹੀ ਹੋਵੇ, ਉੱਥੇ ਜਮ੍ਹਾਂ। ਤੋਂ ਹਰ ਮਹੀਨੇ ਇੱਕ ਲਿਮਟ ਹੁੰਦੀ ਹੈ, ਪਹਿਲੇ ਮਹੀਨੇ ਤੇ ਦੋ ਹਜ਼ਾਰ ਦੇ ਡਾਲਰ ਦੇ ਕਰੀਬ, ਉਸ ਤੋਂ ਬਾਅਦ ਪਹਿਲਾਂ ਅੱਠ ਸੌ ਪੱਚੀ ਡਾਲਰ ਜਿਹੜਾ ਹਰ ਮਹੀਨੇ ਵਿਦਿਆਰਥੀ ਨੂੰ ਉਹਦੇ ਖਰਚੇ ਖੁਰਚੇ ਦੇ ਲਈ ਕੀਤਾ ਤੇ ਰੋਟੀ ਪਾਣੀ ਦੇ ਲਈ, ਹੋਰ ਜਿਹੜੀਆਂ ਮਾੜੇ ਮੋਟੇ ਜਿਹੜੇ ਚੀਜ਼ਾਂ ਖਰਚੇ ਨੇ ਉਹਨਾਂ ਵਾਸਤੇ ਉਹ ਦਿੱਤਾ ਜਾਂਦਾ ਸੀ, ਉਹ ਕਢਵਾ ਕੇ ਲੈ ਸਕਦਾ ਸੀਗਾ। ਸੋ ਇਹਦੇ ਵਿੱਚ ਜੀ ਆਈ ਸੀ ਜਿਹੜਾ ਹੈਗਾ, ਇਹਦੇ 'ਚ ਹੁਣ ਜਿਸ ਢੰਗ ਨਾਲ ਇਹ ਵਾਧਾ ਕੀਤਾ ਗਿਆ, ਹੋ ਸਕਦਾ ਇਹ ਦੋ ਸਾਲ ਵਾਸਤੇ ਹੋਵੇ ਜਾਂ ਇੱਕ ਸਾਲ ਵਾਸਤੇ ਹੋਵੇ, ਇਹ ਜਲਦੀ ਜਿਹੜੀ ਸਰਕਾਰ ਅਨਾਉਂਸ ਕਰ ਦੇਗੀ।
ਹਾਂਜੀ, ਡਿਕਲੇਅਰ ਨੇ ਅਨਾਉਂਸ।
ਦੂਸਰੀ ਗੱਲ ਇਹ ਹੈ ਕਿ ਇਹਦੇ ਵਿੱਚ ਇਹ ਵੀ ਸਰਕਾਰ ਨੇ ਕਿਹਾ ਹੈ ਕਿ ਜਿਹੜੇ ਸੱਤ ਦਸੰਬਰ ਦੋ ਹਜ਼ਾਰ ਤੇਈ ਤੱਕ ਜਿਹਨਾਂ ਨੇ ਸਟੱਡੀ ਵੀਜ਼ੇ ਵਾਸਤੇ ਪਰਮਿਟ ਲਈ ਅਪਲਾਈ ਕੀਤਾ ਹੈ, ਉਹਨਾਂ ਵਾਸਤੇ ਜਿਹੜਾ ਪਹਿਲਾਂ ਵਰਕਿੰਗ ਆਵਰਸ ਹੁੰਦੇ ਸੀ ਆਫ ਕੈਂਪਸ, ਕੈਂਪਸ ਤੋਂ ਬਾਹਰ ਵੀਹ ਘੰਟੇ ਦਾ ਜਿਹੜਾ ਹਫ਼ਤੇ ਦਾ ਜਿਹੜਾ ਟਾਈਮ ਸੀ, ਉਹ ਵੀ ਵਧਾ ਦਿੱਤਾ ਜਾ ਰਿਹਾ, ਤੀਹ ਘੰਟੇ ਤੱਕ ਸ਼ਾਇਦ ਉਹਦਾ ਵਾਸਤੇ ਗੱਲ ਬਾਤ ਸੁਣਨ ਨੂੰ ਮਿਲਦੀ ਪਈ ਆ। ਹੁਣ ਗੱਲ ਇਹ ਹੈ ਵੀ ਇਹ ਸਰਕਾਰ ਨੇ, ਕੈਨੇਡਾ ਦੀ ਸਰਕਾਰ ਨੇ ਇਹ ਹੁਕਮ ਜਾਰੀ ਕਿਉਂ ਕੀਤਾ? ਤੇ ਵੱਧ ਦੇ ਹੁਣ ਕਈ ਵਿਚਾਰੇ ਮਾਤੜ ਬੰਦੇ ਜਿਨ੍ਹਾਂ ਨੇ ਆਪਣੇ ਕਰਜ਼ਾ ਚੁੱਕ ਕੇ ਇੱਧਰੋਂ ਇੱਧਰੋਂ ਰਿਸ਼ਤੇਦਾਰਾਂ ਤੋਂ, ਕਈ ਹੋਰ ਮੰਨ ਲਓ ਤੁਹਾਡੇ ਵਰਗੇ ਭਰਾ ਕੋਲ ਵੀ ਕੋਈ ਆ ਜਾਂਦੇ, ਕਸ਼ਮੀਰ ਜੀ ਸਾਨੂੰ ਵੀ ਦੇ ਦਿਓ ਦੋ ਕੁ ਲੱਖ ਰੁਪਈਆ, ਮੁੰਡੇ ਨੂੰ ਕੈਨੇਡਾ ਘੱਲਣਾ ਹੈ, ਹੈ ਨਾ ਜੀ।
ਜੀ ਹਾਂਜੀ ਹਾਂਜੀ
ਤੇ ਉਹ ਉਸੇ ਤਰੀਕੇ ਨਾਲ ਬੰਦੇ ਨੇ ਕੋਈ ਰਿਸ਼ਤੇਦਾਰਾਂ ਤੋਂ ਫੜ, ਕਿਤੋਂ ਕਿਤੋਂ ਫੜ, ਕੋਈ ਲੋਨ ਚੱਕ, ਕੋਈ ਟੂਮਾ ਗਹਿਣੇ ਪਾ ਤੇ ਕੋਈ ਖੇਤ ਗਹਿਣੇ ਪਾ, ਹੈ ਨਾ, ਹੀਲਾ ਕਰਕੇ ਬੱਚੇ ਨੂੰ ਭੇਜਿਆ ਹੁੰਦਾ, ਤੇ ਉਹ ਲੋਕ ਬੜੇ ਪਰੇਸ਼ਾਨ ਨੇ ਕਿ ਭਾਈ ਹੁਣ ਕੀ ਕਰੀਏ।
ਅੱਛਾ ਜੀ, ਸੌ ਹੀਲਾ ਕਰਕੇ ਮਤਲਬ।
ਹੁਣ ਗੱਲ ਇਹ ਹੈ ਕਿ ਇਹਦੇ ਵਿੱਚ ਸਰਕਾਰ ਨੂੰ ਕੀ ਲੋੜ ਪੈ ਗਈ ਵੀ ਇਹ ਵਧਾਉਣ ਦੀ। ਹੁਣ ਗੱਲ ਉੱਥੇ ਹੀ ਹੈ ਕਿ ਇਸ ਵੇਲੇ ਜੋ ਕੈਨੇਡਾ ਦੇ ਹਾਲਾਤ ਚੱਲ ਰਹੇ ਨੇ, ਸਭ ਨੂੰ ਪਤਾ ਵੀ ਉੱਥੇ ਜਿਹੜੀ ਇਕੋਨਮੀ ਹੈ, ਜਿਹੜਾ ਉੱਥੇ ਦਾ ਹਿਸਾਬ ਕਿਤਾਬ ਹੈ, ਬਹੁਤ ਜ਼ਿਆਦਾ ਉੱਥੇ ਡਾਵਾਂਡੋਲ ਹੋਇਆ ਪਿਆ, ਕਾਰੋਬਾਰ ਦੀ ਬੜੀ, ਅਨਇੰਪਲੋਇਮੈਂਟ ਦੀਆਂ ਬੜੀਆਂ ਸਮੱਸਿਆਵਾਂ ਆ ਰਹੀਆਂ ਨੇ, ਅੰਡਰ ਇੰਪਲੋਇਮੈਂਟ ਬੜੀ ਹੈਗੀ ਆ ਉੱਥੇ। ਬਹੁਤ ਸਾਰੇ ਲੋਕ ਹੈ ਜਿਹੜੇ ਘੱਟ, ਜਿੰਨੇ ਪਰ ਆਰ ਜੋ ਡਾਲਰ ਮਿਲਦੀ ਉਸ ਤੋਂ ਘੱਟ 'ਤੇ ਕੰਮ ਕਰਨ ਲਈ ਮਜਬੂਰ ਨੇ। ਮੈਂ ਇੱਕ ਹੁਣੇ ਥੋੜ੍ਹੀ ਦੇਰ ਪਹਿਲਾਂ ਇੱਕ ਸੱਜਣ ਨਾਲ ਗੱਲ ਕਰ ਰਿਹਾ ਸੀਗਾ, ਬੰਦਾ ਨੇ ਡਬਲ ਪੀ ਐਚ ਡੀ ਕੀਤੀ ਅਤੇ ਇੱਥੋਂ ਉਹ ਆਪਣੇ ਕੈਨੇਡਾ ਚਲਾ ਗਿਆ ਵਰਕ ਪਰਮਿਟ ਦੇ ਉੱਤੇ, ਅਤੇ ਜਦੋਂ ਉੱਥੇ ਗਿਆ ਤਾਂ ਉੱਥੇ ਮਤਲਬ ਕਿ ਇੱਥੇ ਵਾਹਵਾ ਸ਼ਾਨ ਦੇ ਨਾਲ ਇੱਥੇ ਕੰਮ ਕਰਦਾ ਪਿਆ ਸੀ, ਅਤੇ ਉੱਥੇ ਮਤਲਬ ਦੋ ਪੀ ਐਚ ਡੀ ਹੋਣ ਕਰਕੇ ਉੱਥੋਂ ਦੇ ਜਿਹੜੇ EMPLOYER ਸੀ ਉਹਨਾਂ ਨੇ ਕਿਹਾ you are highly, ਮਤਲਬ ਜ਼ਰੂਰਤ ਤੋਂ ਵੱਧ ਤੁਸੀਂ ਪਰ ਓਵਰ ਕੁਆਲੀਫਾਈਡ ਹੋ, ਅਤੇ ਉਹ ਜੋਬ ਜਿਹੜੀ ਆ ਉੱਥੇ ਮਿਲਣ 'ਚ ਬੜੀ ਦਿੱਕਤ ਹੋ ਗਈ। ਫਿਰ ਉਸ ਬੰਦੇ ਨੇ ਆਪਣੇ ਸੀ ਵੀ ਦੇ ਵਿੱਚ ਇਕੱਲਾ ਬੀ ਕੌਮ ਲਿਖਿਆ ਅਤੇ ਫਿਰ ਉਸ ਨੂੰ ਮਾੜੀ ਮੋਟੀ ਜਿਹੜੀ ਆ ਨੌਕਰੀ ਮਿਲੀ ਹੈ। ਸੋ ਓਵਰ ਕੁਆਲੀਫਿਕੇਸ਼ਨ ਵਾਲੇ ਬੰਦੇ ਵੀ ਜਿਹੜੇ ਜਾ ਰਹੇ ਨੇ ਉੱਥੇ, ਉਹਨਾਂ ਨੂੰ ਤਾਂ ਹੈ ਹੀ ਆ, ਦੂਸਰੇ ਬੰਦਿਆਂ ਨੂੰ ਵੀ ਬਹੁਤ ਜ਼ਿਆਦਾ ਦਿੱਕਤਾਂ ਆਉਣੀਆਂ।
ਜੀ।
ਦੂਸਰੀ ਗੱਲ ਇਹ ਹੈ ਕਿ ਇਸ ਵੇਲੇ ਜਿਹੜੇ ਉੱਥੇ ਸਿਸਟਮ ਹੈ, ਕ੍ਰਾਈਮ ਦੇ ਵਿੱਚ ਬੜਾ ਵਾਧਾ ਹੋਇਆ, ਕ੍ਰਾਈਮ ਦੇ ਵਿੱਚ ਵਾਧਾ ਹੋਇਆ, ਅਤੇ ਫਿਰ ਤੁਸੀਂ ਲਾ ਲਓ ਕਿ ਪਿੱਛੇ ਜਿਹੇ ਖਬਰ ਵੀ ਸੁਣਨ ਨੂੰ ਮਿਲਦੀ ਪਈ ਸੀ ਵੀ ਟੋਰਾਂਟੋ ਦੇ ਵਿੱਚ ਹੀ ਸੌ ਕਾਰਾਂ ਜਿਹੜੀਆਂ ਚੋਰੀ ਹੋ ਗਈਆਂ ਨੇ। ਹੁਣ ਡੇਟਾ ਇਹ ਵੀ ਕਹਿ ਰਿਹਾ ਹੈ ਕਿ ਇੱਕ ਪੁਆਇੰਟ ਛੇ ਮਿਲੀਅਨ ਡਾਲਰ ਦੇ ਵਾਹਨ ਕੈਨੇਡਾ ਦੇ ਵਿੱਚ ਪਿਛਲੇ ਸਾਲ ਚੋਰੀ ਹੋਏ ਨੇ, ਏਡੀ ਵੱਡੀ ਅਮਾਉਂਟ। ਤੁਸੀਂ ਦੇਖ ਲਓ ਕਿ ਟੋਰਾਂਟੋ ਦੇ ਵਿੱਚ ਵੀ ਜਿਹੜੇ ਚੋਰੀ ਦੀਆਂ ਵਾਰਦਾਤਾਂ ਹੋਈਆਂ ਨੇ ਜਾਂ ਹੋਰ ਕੈਨੇਡਾ ਦੇ ਵਿੱਚ ਕਈ ਥਾਈਂ ਜਿਹੜੀ ਵਾਰਦਾਤਾਂ ਹੋਈਆਂ ਨੇ, ਸਾਡਾ ਭਾਈਚਾਰਾ ਜਿਹੜਾ ਓਨਟਾਰੀਓ ਦੇ ਵਿੱਚ ਖਾਸ ਤੌਰ 'ਤੇ ਟੋਰਾਂਟੋ ਦੇ ਆਲੇ ਦੁਆਲੇ, ਬਰੈਂਪਟਨ ਤੇ ਪੂਰਾ ਸਮਝ ਲਓ ਕਿ Punjab ਦਾ ਪਿੰਡ ਹੀ ਹੈ, ਵੈਂਕੂਵਰ, ਸਰੀ ਦੇ ਵਿੱਚ ਬਹੁਤ ਜ਼ਿਆਦਾ ਪੰਜਾਬੀ ਨੇ।
ਬਹੁਤ ਜ਼ਿਆਦਾ ਪੰਜਾਬੀ।
ਸੋ ਪੰਜਾਬੀ ਜਿਹੜਾ ਪਿੱਛੇ ਜਿਹੇ ਚੋਰੀ ਦੀਆਂ ਵਾਰਦਾਤਾਂ ਹੋਈਆਂ, ਉਹਦੇ 'ਚ ਕਹਿੰਦੇ ਨੇ ਵੀ ਮਤਲਬ ਕਿ ਕਈ ਤਾਂ ਇਹੋ ਜਿਹੀ ਵਾਰਦਾਤਾਂ ਜਿੱਥੇ ਵੱਡੀ ਗਿਣਤੀ ਵਿੱਚ ਸਾਡੇ ਪੰਜਾਬੀ ਨੌਜਵਾਨ ਉਸ ਵਾਰਦਾਤਾਂ ਦੇ ਵਿੱਚ ਸ਼ਾਮਲ ਸੀਗੇ।
ਪਿੱਛੇ ਜਿਹੇ ਖਬਰ ਕਾਫੀ ਹਾਂਜੀ ਵਾਇਰਲ ਹੋਈ ਸੀ।
ਹਾਂਜੀ, ਪੰਜਾਬੀ ਨੌਜਵਾਨ ਜਿਹੜੇ ਸੀ ਚੋਰੀ ਦੀਆਂ ਵਾਰਦਾਤਾਂ ਦੇ ਵਿੱਚ ਸ਼ਾਮਲ ਸੀ।
ਹਾਂਜੀ,
ਹੁਣ ਰੋਟੀ ਪਾਣੀ ਜਦੋਂ ਇੱਥੋਂ ਆਪਾਂ ਘੱਲ ਤੇ ਦਿੰਦੇ ਹਾਂ ਜੀ, ਮੁੰਡਾ ਸਾਡਾ ਗਿਆ ਕੈਨੇਡਾ ਹੈ, ਲੋਕੀ ਕਹਿੰਦੇ ਬੜੀ ਸ਼ਾਨ ਸ਼ੌਕਤ ਨਾਲ ਭੇਜਦੇ ਆ ਬਾਹਰ ਵੀ ਸਾਡਾ ਬੱਚਾ ਬਾਹਰ ਜਾ ਕੇ ਕੰਮ ਕਾਰ ਕਰੇਗਾ ਤੇ ਅਸੀਂ ਵੀ ਕਹਾਂਗੇ ਲੈ ਸਾਡਾ ਕਾਕਾ ਦੇ ਉੱਤੇ ਗੱਡੀ ਲੈ ਲਈ ਕਾਕੇ ਨੇ ਤੇ ਸਾਡੇ ਕਾਕਾ ਦੇ ਹੁਣ ਇਹ ਕਰਦਾ। ਪਰ ਵਿਚਾਰੇ ਦੀਆਂ ਮਜਬੂਰੀਆਂ ਉੱਥੇ ਜਾ ਕੇ ਇਹੋ ਜਿਹੀ ਹੁੰਦੀਆਂ ਨੇ ਕਿ ਜਿਹੜਾ ਬੱਚਾ ਜਾਂਦਾ ਉਹ ਇੱਥੋਂ ਕਰਜ਼ਾ ਚੱਕ ਕੇ ਵੀ ਜਾਂਦਾ, ਉੱਥੋਂ ਜਿਹੜੇ ਕਰਜ਼ੇ ਦੀ ਜ਼ਿੰਮੇਵਾਰੀ ਵੀ ਬੱਚੇ ਦੀ ਹੁੰਦੀ ਵੀ ਘਰ ਦੇ ਕਹਿੰਦੇ ਨੇ ਕਾਕਾ ਕਮਾ ਤੇ ਕਰਜ਼ਾ ਲਾਹ। ਉੱਥੋਂ ਦੀ ਯੂਨੀਵਰਸਿਟੀ ਦੇ ਜਿਹੜੇ ਫੀਸਾਂ ਆਉਣ ਵਾਲੇ ਵੇਲੇ ਦੀਆਂ ਹੋਣੀਆਂ ਨੇ, ਅਗਲੇ ਸਮੈਸਟਰਾਂ ਦੀਆਂ ਹੁੰਦੀਆਂ, ਉਹ ਵੀ ਕੱਢਣੀਆਂ ਹੁੰਦੀਆਂ ਨੇ। ਫਿਰ ਘਰ ਮਕਾਨ ਕਿਰਾਏ 'ਤੇ ਲੈਂਦਾ, ਠੀਕ ਹੈ ਜੀ, ਉਹ ਜਿਹੜੇ ਆਪਣੇ ਸਾਂਝੇ ਮਕਾਨ ਘਰ ਲਏ ਜਾਂਦੇ ਬਾਕੀ ਵਿਦਿਆਰਥੀਆਂ ਦੇ ਨਾਲ, ਬੇਸਮੈਂਟਾਂ ਦੇ ਵਿੱਚ ਰਹਿੰਦੇ ਨੇ। ਫਿਰ ਪੜ੍ਹਾਈ ਦੀ ਟੈਨਸ਼ਨ ਵੀ ਹੈ। ਕਈ ਮੰਨ ਲਓ ਵਿਨੀਪੈਗ ਵਰਗੇ ਏਰੀਏ ਨੇ ਜਿਹੜੇ ਉੱਥੇ ਠੁਰੂ ਠੁਰੂ ਕਰਦੀ ਠੰਡ ਵੀ ਬਹੁਤ ਜ਼ਿਆਦਾ ਹੁੰਦੀ ਹੈ, ਹੈ ਨਾ। ਹੋਰ ਵੀ ਬੜੀਆਂ ਸਮੱਸਿਆਵਾਂ। ਬੱਚੇ ਦਾ ਓਵਰ ਜਿਹੜਾ ਮੰਨ ਲਓ ਅਠਾਰਾਂ ਸਾਲ ਦਾ ਬੱਚਾ ਉੱਥੇ ਜਾ ਰਿਹਾ, ਅਠਾਰਾਂ ਉੱਨੀ ਸਾਲ ਦਾ, ਤਾਂ ਉਹ ਕਿੰਨਾ ਕੁ ਮੈਚਿਓਰ ਹੋਊਗਾ, ਦਿਮਾਗ ਦੇ ਉੱਤੇ ਚਾਰੇ ਪਾਸੇ ਪਰੇਸ਼ਾਨੀਆਂ ਪਰੇਸ਼ਾਨੀਆਂ ਹਰ ਤਰੀਕੇ ਦੇ ਨਾਲ। ਫੇਰ ਉੱਥੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੀ ਅਕਸਰ ਸੁਣਨ ਨੂੰ ਮਿਲਦੀਆਂ, ਕੋਈ ਚਾਕੂ ਵਿਖਾ ਕੇ ਕੋਈ ਲੁੱਟ ਕੇ ਲੈ ਗਏ। ਤੇ ਇਹ ਸਭ ਚੀਜ਼ਾਂ ਜਿਹੜਾ ਇੱਕ ਟੀਨੇਜਰ ਬੱਚਾ ਹੈ ਉਹਨੂੰ ਝੱਲਣੀਆਂ ਪੈਂਦੀਆਂ ਨੇ ਤੇ ਮਾਪੇ ਬੜੇ ਖੁਸ਼ ਹੁੰਦੇ ਨੇ ਵੀ ਇਹ ਕਈ ਵਾਰੀ ਬੱਚਾ ਉੱਥੇ ਵਿਚਾਰਾ ਇਹੋ ਜਿਹੇ ਹਾਲਾਤ 'ਚ ਹੁੰਦਾ ਜਿਹੜਾ ਮਾਪਿਆਂ ਨੂੰ ਇਹ ਗੱਲ ਦੱਸ ਨਹੀਂ ਸਕਦਾ ਕਿ ਯਾਰ ਜੇ ਮੈਂ ਆਪਣੇ ਮਾਪਿਆਂ ਨੂੰ ਦੱਸਾਂਗਾ ਤੇ ਉਹ ਪਰਦੇ ਰੱਖਦਾ ਕਿ ਕਿਤੇ ਮੇਰੇ ਮਾਪੇ ਪਰੇਸ਼ਾਨ ਨਾ ਹੋਣ ਤੇ ਇੱਥੇ ਮਾਪੇ ਰੋਂਦੇ ਰਹਿਣ।
ਮਤਲਬ ਬਹੁਤ ਪਰਦੇ ਰੱਖਦਾ।
ਤੇ ਫਿਰ ਕਈ ਵਾਰੀ ਕੀ ਹੁੰਦਾ ਕਿ ਕਰਜ਼ੇ ਚੱਕੇ ਹੁੰਦੇ, ਇਹ ਵੀ ਨਹੀਂ ਕਹਿ ਸਕਦੇ ਕਾਕਾ ਛੱਡ ਛਡਾ ਕੇ ਵਾਪਸ ਆ ਜਾ, ਸਿਰ ਤੇ ਕਰਜ਼ਾ ਚੜ੍ਹਿਆ ਹੁੰਦਾ। ਸੋ ਇਹ ਸਭ ਡਾਟਿਆਂ ਦੇ ਕਰਕੇ ਕ੍ਰਾਈਮ ਦੇ ਹਾਲਾਤ ਇੱਥੇ ਹੋਣ ਕਰਕੇ ਹੁਣ ਗੱਲ ਇਹ ਹੈ ਕਿ ਉੱਥੇ ਕ੍ਰਾਈਮ 'ਚ ਇੰਨਾ ਵਾਧਾ ਹੋ ਗਿਆ ਤੇ ਪੰਜਾਬੀਆਂ ਨਾਲ ਕਿਤੇ ਨਾ ਕਿਤੇ ਡਿਸਕ੍ਰਿਮੀਨੇਸ਼ਨ ਇਸ ਤਰੀਕੇ ਦੇ ਨਾਲ ਕਹਿੰਦੇ ਪੁਲਿਸ ਵਾਲੇ ਵੀ ਨਹੀਂ ਸੁਣਦੇ। ਜੇ ਕਿਤੇ ਹੋ ਜੇ ਨਾ ਕੋਈ ਗੱਲ ਤਾਂ ਪੁਲਿਸ ਵਾਲੇ ਵੀ ਇਗਨੋਰ ਕਰਦੇ ਤੇ ਕਿਉਂਕਿ ਹਾਲਾਤ ਇੱਦਾਂ ਦੇ ਹੋ ਗਏ ਨੇ ਤੇ ਪੁਲਿਸ ਵਾਲੇ ਵੀ ਕਿਤੇ ਨਾ ਕਿਤੇ ਕੰਨੀ ਕਤਰਾਉਂਦੇ ਨੇ ਵੀ ਚਲੋ ਇਹ ਵਾਰਦਾਤ ਹੋ ਗਈ, ਉਹ ਵਾਰਦਾਤ ਹੋ ਗਈ, ਤੇ ਆਪਣੇ ਗੁੰਗਲੋਂ ਤੋਂ ਮਿੱਟੀ ਝਾੜਨ ਵਾਲੀ ਗੱਲ ਉੱਥੇ ਵੀ ਚੱਲ ਪਈ ਆ ਮਾੜੀ ਮੋਟੀ ਵਾਰਦਾਤ ਤੇ ਤੇ ਸਮਝ ਲਓ ਕਿ ਗੱਲ ਹੀ ਨਹੀਂ ਕੋਈ ਹੁੰਦੀ। ਸੋ ਇਸ ਤਰੀਕੇ ਦੇ ਨਾਲ ਉੱਥੋਂ ਦੇ ਹਾਲਾਤ ਬਣੇ ਨੇ ਤੇ ਜੋ ਪਤਾ ਲੱਗਿਆ ਕਿ ਸਟੱਡੀ ਵੀਜ਼ੇ ਦੇ ਵਿੱਚ ਜਿਹੜੇ ਅਪਲਾਈ ਕਰਨ ਵਾਲੇ ਵਿਦਿਆਰਥੀਆਂ ਦੇ ਵਿੱਚ ਛੱਤੀ ਫੀਸਦੀ ਦਾ ਜਿਹੜਾ ਗਿਰਾਵਟ ਦਰਜ ਕੀਤੀ ਗਈ ਹੈ ਤੇ ਪੀ ਆਰ ਲੈਣ ਵਾਲੇ ਜਿਹੜੇ ਨੇ ਉਹਨਾਂ 'ਚ ਵੀ ਅਠਾਈ ਫੀਸਦੀ ਦੀ ਗਿਰਾਵਟ ਜਿਹੜੀ ਹੈ ਨਜ਼ਰ ਆ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਹਾਲਾਤ ਮਾੜੇ ਹੋਣ ਦੀਆਂ ਸੰਭਾਵਨਾਵਾਂ ਸਾਹਮਣੇ ਆ ਰਹੀਆਂ ਨੇ।
ਹੂੰ, ਪਰ ਵਰਿੰਦਰ ਜੀ, ਇਹ ਇੱਕ ਜੀ ਆਈ ਸੀ 'ਚ ਵਾਧਾ ਕਰ ਦੇਣਾ ਨਾ, ਇੱਕ ਜੀ ਆਈ ਸੀ ਡਬਲ ਤੋਂ ਵੀ ਜ਼ਿਆਦਾ ਕਰ ਦੇਣਾ, ਮਤਲਬ ਵੱਡੀ ਗੱਲ ਆ।
ਤੇ
ਔਰ ਪੇਰੈਂਟਸ ਜਿਹੜੇ ਕਿ ਲਾ ਲਓ ਵੀ ਛੇ ਸਾਢੇ ਛੇ ਲੱਖ ਜੀ ਆਈ ਸੀ ਹੁੰਦੀ ਸੀ ਹੈ ਨਾ, ਤੇਰਾਂ ਚੌਦਾਂ ਲੱਖ ਹੋ ਜਾਣਾ ਕਿਤੇ ਨਾ ਕਿਤੇ ਵੱਡਾ ਝਟਕਾ, ਮਤਲਬ ਵੱਡੀ ਪਰੇਸ਼ਾਨੀ ਉਹਨਾਂ ਲਈ।
ਦੇਖੋ, ਉਹਨਾਂ ਦੀ ਪਰੇਸ਼ਾਨੀ ਹੈ ਹੀ। Punjab ਦੇ ਵਿੱਚ ਵੀ ਜੋ ਹਾਲਾਤ ਨੇ, ਦੇਖੋ ਹਰ ਬੰਦੇ ਦਾ ਕਾਰੋਬਾਰ ਹੈ। ਆਏ ਦਿਨ ਤੁਸੀਂ ਆਪਾਂ ਗੱਲਾਂ ਵੀ ਕਰ ਰਹੇ ਸੀ, ਧਰਨੇ 'ਤੇ ਲੋਕ ਬੈਠੇ ਨੇ, ਚਾਹੇ ਮੁਲਾਜ਼ਮ ਨੇ ਚਾਹੇ ਕੋਈ ਵੀ, ਹਰ ਵਰਗ ਜਿਹੜਾ ਹੈਗਾ ਉਹ ਇੱਥੇ ਵੀ ਸਰਕਾਰੀ ਮੁਲਾਜ਼ਮ ਹੈਗਾ ਅਤੇ ਉਹ ਕਿਤੇ ਨਾ ਕਿਤੇ ਆਪਣੇ ਬੱਚਿਆਂ ਨੂੰ ਬਾਹਰ ਭੱਲ ਘੱਲਣਾ ਚਾਹੁੰਦਾ। ਆਪਣੇ ਤੁਸੀਂ ਲੁਧਿਆਣੇ ਦੇ ਤੁਸੀਂ ਐਡਮਿਨਿਸਟ੍ਰੇਸ਼ਨ ਡਿਪਾਰਟਮੈਂਟ 'ਚ ਤੁਸੀਂ ਦੇਖ ਲਓਗੇ, ਐਡਮਿਨਿਸਟ੍ਰੇਸ਼ਨ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਕਲਰਕ, ਬਹੁਤ ਸਾਰੇ ਇਹੋ ਜਿਹੇ ਬਾਊ ਹੈਗੇ ਨੇ ਜਿਨ੍ਹਾਂ ਨੇ ਆਪਣੇ ਜਵਾਕ ਜਿਹੜੇ ਨੇ ਉਹ ਕਹਿੰਦੇ ਨੇ ਬਾਹਰ ਭੇਜਤੇ ਨੇ। ਸਾਡਾ ਤੇ ਕਾਕਾ ਬਾਹਰ ਹੈ, ਸਾਡਾ ਤੇ ਕਾਕਾ Canada ਹੈ, ਸਾਡਾ ਤੇ ਕਾਕਾ ਆਸਟ੍ਰੇਲੀਆ, ਸਾਡਾ ਕਾਕਾ ਨਿਊਜ਼ੀਲੈਂਡ ਹੈ, ਸਾਡੀ ਧੀ ਉੱਥੇ ਗਈ ਹੈ। ਸੋ ਜਿਹੜੇ ਕੁਝ ਤੇ ਹੈਗੇ ਨੇ ਸੈਟਲਡ ਨੇ, ਪਰ ਵੱਡੀ ਗਿਣਤੀ ਉਹਨਾਂ ਬੱਚਿਆਂ ਦੀ ਹੈ ਜਿਹੜੇ ਵਿਚਾਰੇ ਸਟਰਗਲ ਕਰ ਰਹੇ ਨੇ ਇਸ ਵੇਲੇ ਹਾਲਾਤ।
ਸੱਚਾ ਗੱਲ ਹੈ, ਇੱਕ ਦੂਜੇ ਨੂੰ ਦੇਖ ਦੇਖ ਕੇ ਚਲੇ ਤਾਂ ਜਾਂਦੇ ਆ ਡਾਲਰ ਜਾਂ ਉਹਨਾਂ ਦੀਆਂ ਗੱਲਾਂ ਸੁਣ ਕੇ ਇੰਨੇ ਕਮਾ ਲੈਂਦੇ ਆ ਕਮਾ ਲੈਂਦੇ ਆ। ਪਰ ਰਵਿੰਦਰ ਜੀ, ਮੈਂ ਵੀ ਦੇਖਿਆ ਪਿੱਛੇ ਜਿਹੇ ਰਿਸ਼ਤੇਦਾਰ ਨੇ ਸਾਡੇ ਵੀ ਕਈ ਨੇ, ਅਤੇ ਬੱਚਾ ਮੇਰੇ ਖਿਆਲ ਸ਼ਨੀਵਾਰ ਜਾਂ ਐਤਵਾਰ ਨੂੰ ਫੋਨ ਕਰਦਾ ਔਰ ਕਹਿੰਦੇ ਚੌਵੀ ਚੋਂ ਮੇਰੇ ਖਿਆਲ ਉਹ ਮਤਲਬ ਤਿੰਨ ਚਾਰ ਘੰਟੇ ਹੀ ਸੌਂਦਾ, ਕਾਲਜ ਜਾਂਦਾ ਰਾਤ ਨੂੰ, ਫਿਰ ਡਿਊਟੀ ਜਾਂਦਾ, ਕਾਲਜ ਜਾਂਦਾ ਰਾਤ ਨੂੰ ਡਿਊਟੀ ਜਾਂਦਾ।
ਹੁਣ ਤੁਸੀਂ ਇੱਥੇ ਜਵਾਕ ਦੇਖ ਲਓ, ਜਿਹੜੇ ਟੀਨੇਜਰ ਜਵਾਕ ਨੇ ਜਿਹੜੇ ਇੱਥੇ ਸਾਡੇ ਕਾਲਜਾਂ 'ਚ ਸਕੂਲਾਂ 'ਚ ਪੜ੍ਹਦੇ ਨੇ, ਉਹ ਤੇ ਮਤਲਬ ਨੀਂਦਾਂ ਹੀ ਨਹੀਂ ਪੂਰੀਆਂ ਹੁੰਦੀਆਂ। ਰਾਤ ਸਵੇਰੇ ਉਠਾਈ ਦੇ, ਕਾਕਾ ਉੱਠ ਜਾ, ਚੱਲ ਸਕੂਲੇ ਚੱਲ ਵੀ ਕਾਲਜ ਆਪਣੇ ਤੁਰ ਪੈ।
ਹਾਂ
ਅਤੇ ਉੱਥੇ ਟੀਨੇਜਰ ਬੱਚੇ ਜਿਹੜੇ ਆਪਣੇ ਭਾਂਡੇ ਨਹੀਂ ਚੁੱਕਦੇ ਰੋਟੀ ਖਾ ਕੇ, ਉੱਥੇ ਭਾਂਡੇ ਮਾਂਜਣ ਨੂੰ ਮਜਬੂਰ ਹੋ ਜਾਂਦੇ ਨੇ।
ਜੀ
ਇਹੋ ਜਿਹੀਆਂ ਨੌਕਰੀਆਂ ਕਰਨੀਆਂ ਪੈਂਦੀਆਂ ਕਿ ਉੱਥੇ ਭਾਂਡੇ ਮਾਂਜਣ ਨੂੰ, ਲੋਕਾਂ ਦੇ ਭਾਂਡੇ ਮਾਂਜਣ ਨੂੰ ਮਜਬੂਰ ਹੋ ਜਾਂਦੇ ਨੇ। ਇਹ ਹਾਲਾਤ ਨੇ Canada 'ਚ ਇਸ ਵੇਲੇ।
ਰਵਿੰਦਰ ਜੀ, ਇੱਕ ਮੈਂ ਸੌਰੀ ਤੁਹਾਡੀ ਗੱਲ ਕੱਟਦਾ, ਇੱਥੇ ਗੱਲ ਹੀ ਕਰ ਲੈਂਦਾ ਵੀ ਕਿਤੇ ਆਉਣ ਵਾਲੇ ਸਾਲਾਂ 'ਚ ਜਾਂ ਕਈ ਸਾਲਾਂ ਦੇ ਵਿੱਚ ਕਦੇ ਇਹ ਵੀ ਦਿਖੂਗਾ ਕਿ ਸਾਨੂੰ ਸੁਣਨ ਨੂੰ ਮਿਲੂਗਾ ਵੀ ਸਾਡਾ ਬੱਚਾ ਤਾਂ ਇੰਡੀਆ 'ਚ ਆ, ਸਾਡਾ ਬੱਚਾ ਤਾਂ Punjab 'ਚ ਆ, ਸਾਡਾ ਬੱਚਾ ਤਾਂ ਜੱਜ ਲੱਗਿਆ, ਸਾਡਾ ਬੱਚਾ ਤਾਂ ਵਕੀਲ ਲੱਗਿਆ ਜਾਂ ਮਲਟੀਨੈਸ਼ਨਲ ਕੰਪਨੀਜ਼ ਕੰਮ ਕਰਦੇ ਆ, ਸਾਡੇ ਬੱਚੇ ਦੀ ਇੰਨੀ ਅਰਨਿੰਗ ਆ, ਕਿਤੇ ਹੋ ਸਕਦਾ?
ਦੇਖੋ, ਜਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਸਾਡੇ ਦੇਸ਼ ਦੇ ਹਾਲਾਤ ਨੇ, ਖਾਸ ਤੌਰ 'ਤੇ Punjab ਦੇ ਹਾਲਾਤ ਨੇ। Punjab ਦੇ ਵਿੱਚ ਤੁਹਾਨੂੰ ਪਤਾ ਹੀ ਹੈ ਇਸ ਵੇਲੇ ਜਿਹੜਾ ਸਭ ਤੋਂ ਵੱਡਾ ਮੁੱਦਾ ਹੈ ਉਹ ਨਸ਼ੇ ਦਾ, ਅਤੇ ਉਹ ਕਿਤੇ ਨਾ ਕਿਤੇ ਘਟਣ ਦਾ ਜਿਹੜਾ ਨਾਂ ਨਹੀਂ ਲੈ ਰਿਹਾ। ਉਹ ਕਾਰਵਾਈਆਂ ਤੇ ਸਰਕਾਰਾਂ ਅਤੇ ਪੁਲਿਸ ਕਰਦੀਆਂ ਤਾਂ ਜ਼ਰੂਰ ਨੇ, ਪਰ ਉਹ ਕਿਤੇ ਨਾ ਕਿਤੇ ਵੱਡੇ ਜਿਹੜੇ ਮਗਰਮੱਛ ਨੇ ਉਹ ਸਰਕਾਰ ਦੇ ਜਾਂ ਪੁਲਿਸ ਦੇ ਹੱਥੀਂ ਨਹੀਂ, ਮਤਲਬ ਪਤਾ ਹੀ ਨਹੀਂ ਲੱਗਦਾ, ਅੜਿੱਕੇ 'ਚ ਆਉਂਦੇ ਨਹੀਂ ਹੈਗੇ। ਔਰ ਜਿਸ ਤਰੀਕੇ ਦੇ ਨਾਲ ਇਸ ਵੇਲੇ ਅਨਇੰਪਲੋਇਮੈਂਟ ਹੈ, ਸਰਕਾਰਾਂ ਜੋ ਮਰਜ਼ੀ ਦਾਅਵੇ ਕਰੀ ਜਾਵੇ, ਜੋ ਇੱਥੇ ਅਨਇੰਪਲੋਇਮੈਂਟ ਹੈਗੀ ਹੈ, Punjab ਦੇ ਵਿੱਚੋਂ ਨੌਜਵਾਨ ਜਿਹੜਾ ਉਹ ਇੱਕ ਦੂਜੇ ਦੇ ਦੇਖਾ ਦੇਖੀ ਕਹਿ ਲਈਏ ਜਾਂ ਰਿਸ਼ਤੇਦਾਰ ਦਾ ਬੱਚਾ ਗਿਆ ਹੁੰਦਾ ਵੀ ਇਹ ਗਿਆ ਜੀ ਅਸੀਂ ਵੀ ਆਪਣੇ ਬੱਚੇ ਨੂੰ ਬਾਹਰ ਘੱਲੀਏ। ਹਾਲਾਤ ਇਹ ਹੈ ਕਿ Punjab ਦਾ ਬੱਚਾ ਬਾਹਰ ਜਾਣ ਨੂੰ ਮਜਬੂਰ ਹੋਇਆ। ਜੇ Canada ਨਹੀਂ ਉਹਨਾਂ ਕੋਲ ਦੂਸਰੀ ਆਪਸ਼ਨ ਲੱਭ ਜਾਣਗੇ, ਦੂਸਰੀ ਆਪਸ਼ਨ ਲੱਭ ਲੈਣਗੇ ਜੀ ਇਹ Canada ਨਹੀਂ ਤੇ ਆਪਾਂ ਕਿਤੇ ਹੋਰ ਚੱਲ ਪਾਂਗੇ।
ਹੂੰ
ਦੂਜੀ ਸਮੱਸਿਆ ਸਾਡੇ ਸੂਬੇ ਦੇ ਵਿੱਚ ਇਹ ਆ ਰਹੀ ਹੈ ਕਿ ਜਿਹੜੀ ਮਾਈਗ੍ਰੈਂਟ ਪਾਪੂਲੇਸ਼ਨ ਹੈ ਉਹਦੇ 'ਚ ਦਿਨੋਂ ਦਿਨ ਵਾਧਾ ਹੋ ਰਿਹਾ। ਪੰਜਾਬੀ ਜਿਹੜੇ ਨੇਟਿਵ ਪੰਜਾਬੀ ਨੇ ਉਹਨਾਂ ਦੀ ਆਬਾਦੀ ਘਟਦੀ ਨਜ਼ਰ ਆ ਰਹੀ ਹੈ ਅਤੇ ਜਿਹੜੇ ਮਾਈਗ੍ਰੈਂਟਸ ਨੇ, ਪ੍ਰਵਾਸੀ ਹੈਗੇ ਨੇ ਜਿਹੜੇ ਨੌਨ ਪੰਜਾਬੀ, ਉਹਨਾਂ ਦੀ ਆਬਾਦੀ ਵੱਧਦੀ ਨਜ਼ਰ ਆ ਰਹੀ ਹੈ। ਅਤੇ ਕਈ ਤੇ ਇਹੋ ਜਿਹੇ ਜਿਹੜੇ ਬੁੱਧੀਜੀਵੀ ਨੇ ਉਹਨਾਂ ਦਾ ਕਹਿਣਾ ਕਿ ਜੇ ਹਾਲ ਇਹੀ ਰਿਹਾ ਨਾ, Punjab ਵਿੱਚ ਹੋ ਸਕਦਾ ਹੈ ਕਿਸੇ ਵੇਲੇ ਪੰਜਾਬੀ ਹੀ ਮਾਈਨੋਰਿਟੀ ਦੇ ਵਿੱਚ ਆ ਜਾਣ ਤੇ ਡੋਮੀਨੈਂਸ ਜਿਹੜੇ ਆ ਪ੍ਰਵਾਸੀ ਲੋਕ ਮਤਲਬ ਹੋ ਹੋ ਜਾਣ ਇੱਥੇ, ਕਿ ਉਹਨਾਂ ਦੇ ਮੰਤਰੀ, ਉਹਨਾਂ ਦੇ ਐਮ ਐਲ ਏ ਆਮ ਦੇਖਣ ਨੂੰ ਮਿਲ ਸਕਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ, ਜਿਸ ਢੰਗ ਨਾਲ ਪੰਜਾਬੀ ਲੋਕ ਜਿਹੜੇ ਨੇ ਇੱਥੋਂ ਮਾਈਗ੍ਰੇਟ ਮਤਲਬ ਜਾ ਰਹੇ ਨੇ। ਸੋ ਇਹ ਜਿਹੜੀਆਂ ਚੀਜ਼ਾਂ ਨੇ ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਜਿਹੜੀਆਂ ਨੇ ਉਹ ਮਿਲ ਸਕਦੀਆਂ ਨੇ ਕਸ਼ਮੀਰ ਜੀ।
ਬਹੁਤ ਵੱਡੀ ਚਿੰਤਾ ਦੀ ਗੱਲ ਆ ਜਿਹੜੀ ਜੋ ਤੁਸੀਂ ਗੱਲ ਦੱਸੀ ਆ, ਜੇ ਕਿਤੇ ਇੱਦਾਂ ਹੋ ਗਿਆ ਤਾਂ ਪੰਜਾਬੀ ਮਿਨੋਰਿਟੀ ਦੇ ਵਿੱਚ ਆ ਜਾਣਗੇ।
ਦੂਜੇ ਪੰਜਾਬੀ ਜਿਹੜੇ ਨੇ, ਮੈਂ ਇੱਕ ਗੱਲ ਹੋਰ ਜ਼ਿਕਰ ਕਰਨਾ ਚਾਹੂੰਗਾ, ਪੰਜਾਬੀ ਮਤਲਬ ਸਮਝ ਲਓ ਕਿ ਆਪਣੇ ਆਪ ਨਾਲ ਬੇਇਨਸਾਫੀ ਦੇ ਉਤਾਰੂ ਹੋਏ ਨੇ। ਤੁਸੀਂ ਦੇਖ ਲਓ ਕਿ ਸਾਡੀ ਅਸੀਂ ਆਪਣੇ ਵਿਰਸੇ ਨੂੰ, ਆਪਣੀ ਬੋਲੀ ਨੂੰ ਨਹੀਂ ਸੰਭਾਲ ਰਹੇ। ਤੁਸੀਂ ਜਿਹੜੇ ਪੜ੍ਹੇ ਲਿਖੀ ਲੌਬੀ ਹੈ ਆ, ਤੁਸੀਂ ਪੌਸ਼ ਏਰੀਆ ਜਿਹਨੂੰ ਆਪਾਂ ਕਹਿੰਦੇ ਹਾਂ ਲੁਧਿਆਣੇ ਦੇ, Punjab ਦੇ ਉੱਤੇ ਤਾਂ ਸਾਰੇ ਪਾਸੇ ਇਹ ਹਾਲ ਹੈ, ਜਿੱਥੇ ਚਾਰ ਜਮਾਤਾਂ ਜਿਹੜਾ ਕੋਈ ਪੜ੍ਹ ਜਾਂਦਾ ਉਹ ਆਪਣੇ ਜਮਾ ਜਵਾਕ ਜਿਹੜੇ ਨੇ ਜੀ ਪਾ ਦਿਓ ਇੰਟਰਨੈਸ਼ਨਲ ਸਕੂਲਾਂ 'ਚ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਬ੍ਰਾਂਚ ਉਹਨਾਂ ਦੀ ਸ਼ਹਿਰ ਤੋਂ ਬਾਹਰ ਨਹੀਂ ਹੁੰਦੀ, ਸਕੂਲ ਹੁੰਦੇ ਨੇ ਇੰਟਰਨੈਸ਼ਨਲ ਹੈਂ। ਇਹੋ ਜਿਹੇ ਸ਼ੋਸ਼ੇਬਾਜ਼ ਜਿਹੜੇ ਸਕੂਲ ਨੇ ਉਹ ਡੋਨੇਸ਼ਨਾਂ ਲੈ ਕੇ ਜਵਾਕਾਂ ਨੂੰ ਪੜ੍ਹਾਉਂਦੇ ਨੇ। ਆ ਤੁਸੀਂ ਦੇਖ ਲਓ ਸਰਾਭਾ ਨਗਰ 'ਚ ਵੀ ਦੋ ਚਾਰ ਸਕੂਲ ਇਹੋ ਜਿਹੇ ਨੇ ਜਿਹੜੇ ਤੇ ਡੋਨੇਸ਼ਨਾਂ ਤੋਂ ਬਗੈਰ ਐਡਮਿਸ਼ਨ ਨਹੀਂ ਮਿਲਦੀ, ਹੈ ਨਾ। ਉਹ ਸਕੂਲਾਂ ਦੇ ਵਿੱਚ ਤੁਸੀਂ ਪੰਜਾਬੀ ਮਾਂ ਬੋਲੀ ਜਾਂ ਪੰਜਾਬੀ ਜ਼ੁਬਾਨ ਨੂੰ ਬੋਲ ਕੇ ਦੇਖੋ, ਜੇ ਬੱਚੇ ਨਹੀਂ ਜੀ ਹਮਾਰੇ ਸਕੂਲ ਮੇਂ ਤਾਂ ਪੰਜਾਬੀ ਚਲਤੀ ਨਹੀਂ, ਹਮਾਰੇ ਸਕੂਲ ਮੇਂ ਤਾਂ ਹਿੰਦੀ ਚਲੇਗੀ, ਅੰਗਰੇਜ਼ੀ ਚਲੇਗੀ।
Punjab 'ਚ ਰਹਿ ਕੇ ਪੰਜਾਬੀ ਨਹੀਂ ਚੱਲਦੇ।
Punjab ਦੇ ਵਿੱਚ ਰਹਿ ਕੇ ਹੀ ਤੁਸੀਂ ਪੰਜਾਬੀ ਮਾਂ ਬੋਲੀ ਦੇ ਨਾਲ ਇਹੋ ਜਿਹੇ ਵਤੀਰਾ ਕਰ ਰਹੇ ਹੋ। ਮੈਂ ਕਹਿੰਦਾ ਜੀ ਲੱਖ ਲਾਹਨਤਾਂ ਉਹਨਾਂ ਲੋਕਾਂ ਦੇ ਉੱਤੇ ਹੀ ਜਿਹੜੇ ਇਹੋ ਜਿਹੇ ਸੋਚ ਰੱਖਦੇ ਨੇ, ਆਪਣੀ ਮਾਂ ਬੋਲੀ ਨੂੰ ਪਿੱਛੇ ਕਰਕੇ ਦੂਸਰੀ ਬੋਲੀ। ਮੈਂ ਕਹਿੰਦਾ ਮਾੜੀ ਬੋਲੀ ਕੋਈ ਨਹੀਂ, ਸਾਰੀਆਂ ਬੋਲੀਆਂ ਸਤਿਕਾਰਯੋਗ ਨੇ, ਸਾਰੀਆਂ ਬੋਲਣੀਆਂ ਸਿੱਖਣੀਆਂ ਵੀ ਚਾਹੀਦੀਆਂ ਨੇ, ਪਰ ਵਰਤਣੀਆਂ ਉਦੋਂ ਜਦੋਂ ਲੋੜ ਹੋਵੇ ਤਾਂ ਵਰਤੋ ਵੀ ਉਹਨਾਂ ਨੂੰ, ਬੋਲੋ ਵੀ ਉਹਨਾਂ ਨੂੰ, ਪਰ ਆਪਣੀ ਮਾਂ ਬੋਲੀ ਨੂੰ ਪਿੱਛੇ ਨਾ ਕਰੋ।
ਘਾਟ ਤੇ ਮਾਂ
ਸਭ ਤੋਂ ਵੱਡੀ ਸਾਡੇ, ਮੈਂ ਅਕਸਰ ਗੱਲ ਕਰਦਾ ਕਿ ਸਾਡੀਆਂ ਜਿਹੜੀਆਂ ਪੰਜਾਬੀਆਂ ਮਾਵਾਂ ਨੇ, ਦਾਦੀਆਂ ਨੇ, ਨਾਨੀਆਂ ਨੇ ਸਾਨੂੰ ਲੋਰੀਆਂ ਹਿੰਦੀ 'ਚ ਤਾਂ ਨਹੀਂ ਸੁਣਾਈਆਂ, ਸਾਨੂੰ ਤੇ ਪੰਜਾਬੀ 'ਚ ਸੁਣਾਈਆਂ ਨਾ।
ਹੂੰ ਇਹ ਤਾਂ ਬਿਲਕੁਲ ਸਹੀ ਗੱਲ।
ਅਤੇ ਅਸੀਂ ਮਾਂ ਬੋਲੀ ਸਾਡੀ ਉਹ ਸਾਡੇ ਖੂਨ ਦੇ ਵਿੱਚ ਰਸ ਰਚੀ ਹੈ, ਸਾਡੇ ਸੋਚ ਦੇ ਵਿੱਚ ਰਚੀ ਹੈ। ਸਾਡੀ ਸਭ ਤੋਂ ਪਿਆਰੀ ਮਾਂ ਬੋਲੀ ਪੰਜਾਬੀ ਹੈ। ਮੈਂ ਤਾਂ ਕਹਿੰਦਾ ਦੁਨੀਆ ਦੇ ਵਿੱਚ ਸਭ ਤੋਂ ਖੂਬਸੂਰਤ ਜਿਹੜੀ ਜ਼ੁਬਾਨ ਹੈ ਉਹ ਮੈਨੂੰ ਪੰਜਾਬੀ ਨਜ਼ਰ ਆਉਂਦੀ ਹੈ। ਸਾਡੇ ਗੁਆਂਢੀ ਮੁਲਕ ਜਿਹਨੂੰ ਅਸੀਂ ਆਪਣਾ ਦੁਸ਼ਮਣ ਮੁਲਕ ਕਹਿੰਦੇ ਹਾਂ, ਉੱਥੇ ਜਾ ਕੇ ਦੇਖੋ ਲਹਿੰਦੇ Punjab ਦੇ ਵਿੱਚ ਕਿਸ ਢੰਗ ਨਾਲ ਉਹ ਪੰਜਾਬੀ ਨੂੰ ਦੀ ਹਿਫਾਜ਼ਤ ਦੇ ਲਈ ਪ੍ਰੋਟੈਸਟ ਕਰਦੇ ਨੇ, ਕਿਸ ਢੰਗ ਨਾਲ ਉਹ ਪੰਜਾਬੀ ਦੇ ਨਾਲ ਪਿਆਰ ਕਰਦੇ ਨੇ। ਉਹਨਾਂ ਦੀ ਜ਼ੁਬਾਨ ਦੇਖੋ, ਖਾਲਸ ਪੰਜਾਬੀ, ਉਹਨਾਂ ਦੇ ਮੂੰਹ 'ਚੋਂ ਜਦੋਂ ਪੰਜਾਬੀ ਬੋਲਦੇ ਨੇ ਐਂ ਲੱਗਦਾ ਜਿਵੇਂ ਮਤਲਬ ਐਂ ਫੁੱਲ ਝੜਦੇ ਨੇ, ਇੰਨੀ ਸੋਹਣੀ ਪੰਜਾਬੀ। ਅਤੇ ਜੇ ਕਿਤੇ ਅਸੀਂ ਲੋਕ ਪੰਜਾਬੀ ਬੋਲੀਏ, ਅੱਧੇ ਤਾਂ ਲਫ਼ਜ਼ ਉਹਦੇ 'ਚ ਹਿੰਦੀ ਦੇ ਹੁੰਦੇ ਨੇ ਅਤੇ ਕੁਛ ਬਾਕੀ ਜਿਹੜਾ ਮਾੜਾ ਮੋਟਾ ਪੜ੍ਹਿਆ ਲਿਖਿਆ ਹੋਊਗਾ ਉਹਨੇ ਕਿਤੇ ਨਾ ਕਿਤੇ ਅੰਗਰੇਜ਼ੀ ਦਾ ਵਾੜ ਦੇਣੇ।
ਹਿੰਦੀ ਤੇ ਉਹ ਦੋ ਚਾਰ ਵਰਡ ਇੰਗਲਿਸ਼ ਦੇ ਵਰਡ ਵਾੜ ਦੇਣੇ। ਹਾਂਜੀ ਹਾਂਜੀ
ਇਹ ਚੀਜ਼ਾਂ ਜਿਹੜੀਆਂ ਨੇ ਇਹ ਬਹੁਤ ਜ਼ਿਆਦਾ ਮੈਂ ਕਹਾਂਗਾ ਮੰਦਭਾਗੀਆਂ ਨੇ ਅਤੇ ਲੋਕਾਂ ਨੂੰ ਸੋਚਣਾ ਵੀ ਚਾਹੀਦਾ, ਵਿਚਾਰਨਾ ਵੀ ਚਾਹੀਦਾ। ਔਰ ਜਿਸ ਢੰਗ ਨਾਲ ਅਸੀਂ Punjab ਅਤੇ ਪੰਜਾਬੀਆਂ ਨੂੰ ਢਾਹ ਲਾ ਰਹੇ ਹਾਂ, ਕੋਈ ਹੋਰ ਨਹੀਂ ਲਾ ਰਿਹਾ ਅਸੀਂ। ਬਾਕੀ ਵੱਡੇ ਜ਼ਿੰਮੇਵਾਰ ਜਿਹੜੇ ਨੇ ਉਹ ਸਾਡੇ ਸਿਆਸੀ ਲੋਕ ਨੇ, ਜਿਹੜੇ ਆਪਣੇ ਵੋਟਾਂ ਦੀ ਖਾਤਰ ਦੂਸਰੇ ਜਿਹੜੇ ਲੋਕ ਨੇ ਉਹਨਾਂ ਨੂੰ ਇੱਥੇ welcome. ਮੈਂ ਕਹਿੰਦਾ ਜੀ ਦੇਖੋ, ਸਾਡਾ ਮੁਲਕ ਪੂਰਾ ਇੱਕ ਹੈ, ਕੋਈ ਵੀ ਬੰਦਾ ਕਿਤੇ ਵੀ ਜਾਣ ਦਾ ਹੱਕ ਰੱਖਦਾ। ਸਾਡੇ ਪੰਜਾਬੀ ਵੀ ਦੂਸਰੇ ਸੂਬਿਆਂ 'ਚ ਵਸੇ ਹੋਏ ਨੇ, ਪਰ ਤੁਸੀਂ ਇਹ ਤਾਂ ਦੇਖੋ ਨਾ, Punjab ਦੇ ਵਿੱਚ ਤੁਸੀਂ ਆਪਣੇ ਕਹਿ ਰਹੇ ਹੋ ਕਿ ਅਸੀਂ ਰੋਜ਼ਗਾਰ ਮੁਹੱਈਆ ਕਰਾਵਾਂਗੇ, ਇੰਪਲੋਇਮੈਂਟ ਲਿਆਵਾਂਗੇ, ਪਰ ਇਹ ਵੀ ਦੇਖਣ ਨੂੰ ਮਿਲਦਾ ਪਿਆ ਹੈ ਕਿ ਜਿਹੜੇ Punjab ਦੇ ਵਿੱਚ ਜਿਹੜੀ ਇੰਪਲੋਇਮੈਂਟ ਹੈ, ਉਹ ਦੂਸਰੇ ਸੂਬਿਆਂ 'ਚੋਂ ਆਉਣ ਵਾਲੇ ਲੋਕ, ਉਹਨਾਂ ਨੂੰ ਵੀ, ਉਹ ਵੀ ਕਿਤੇ ਨਾ ਕਿਤੇ ਸਾਡੇ ਲਈ ਮਤਲਬ ਢਾਹ ਲਾਉਂਦੇ ਪਏ ਨੇ ਇੰਪਲੋਇਮੈਂਟ ਦੇ ਵਿੱਚ।
ਜਾਂਦੇ। ਹਾਂਜੀ,
ਉਹਨਾਂ ਨੂੰ ਨੌਕਰੀਆਂ ਵੀ ਮਿਲਣਗੀਆਂ ਨਾ, ਮੈਂ ਇਹ ਨਹੀਂ ਕਹਿੰਦਾ ਉਹਨਾਂ ਨੂੰ ਨਹੀਂ ਮਿਲਣੀਆਂ ਚਾਹੀਦੀਆਂ, ਪਰ ਜਿਹੜੀ ਸਾਡੀ ਕਿਤੇ ਨਾ ਕਿਤੇ ਪੰਜਾਬੀਅਤ ਨੂੰ, Punjab Punjab ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਉਹ ਚੀਜ਼ ਹੋਣੀ ਚਾਹੀਦੀ ਹੈ।
ਪਿਓਰਿਟੀ ਪੰਜਾਬੀਅਤ ਲੋਕਾਂ ਇੱਥੇ।
ਜਿਸ ਤਰ੍ਹਾਂ ਕਈ ਸਟੇਟਾਂ ਦੇ ਵਿੱਚ ਬਾਹਰ ਹਰਿਆਣੇ 'ਚ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਉਹ ਮੈਂ ਜੋ ਸੁਣਿਆ ਸੀ ਵੀ ਉਹ ਚੀਜ਼ ਸਫਲ ਨਹੀਂ ਹੋਈ, ਪਰ ਇਹ ਹੋਣੀ ਚਾਹੀਦੀ ਵੀ ਉੱਥੋਂ ਦੇ ਰਹਿਣ ਵਾਲੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਸਭ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ।
ਵਰਿੰਦਰ ਜੀ, ਬਹੁਤ ਵਧੀਆ ਲੱਗਿਆ ਕਿ ਤੁਸੀਂ ਪੰਜਾਬੀ ਦੀ ਗੱਲ ਕੀਤੀ ਆ ਵੀ Punjab ਦੇ ਹੋ ਕੇ ਘੱਟੋ ਘੱਟ ਆਪਣੀ ਪੰਜਾਬੀ ਮਾਂ ਬੋਲੀ ਨਾਲ ਪਿਆਰ ਤਾਂ ਜ਼ਰੂਰ ਕਰੋ।
ਜੀ।
ਅੱਛਾ ਜੀ, Punjab ਦੇ ਵਿੱਚ ਕੁੱਤੇ ਪਾਲਣ ਦਾ ਸ਼ੌਕ ਲੋਕੀ ਬਹੁਤ ਰੱਖਦੇ ਨੇ ਵਰਿੰਦਰ ਜੀ, ਇੱਥੋਂ
ਤੁਸੀਂ ਤਾਂ ਨਹੀਂ ਰੱਖੇ? ਮੈਨੂੰ ਪਹਿਲਾਂ ਇਹ ਜਵਾਬ ਇਹਦਾ ਜਵਾਬ ਦਿਓ, ਤੁਸੀਂ ਤਾਂ ਨਹੀਂ ਕਿਤੇ ਪ੍ਰੇਮੀ ਹੈਗੇ? ਹਾਂਜੀ,
ਤੇ ਲੋਕਾਂ ਦਾ ਦਿਮਾਗ ਇੱਥੇ ਤੱਕ ਪਹੁੰਚ ਗਿਆ ਕਿ ਮੇਰੇ ਖਿਆਲ ਘਰ ਦੇ ਬਜ਼ੁਰਗ ਤਾਂ ਬੈਠੇ ਹੋਣਗੇ ਤਾਂ ਉਹਨਾਂ ਨੂੰ ਉਸ ਤੋਂ ਪਹਿਲਾਂ ਆਪਣੇ ਕੁੱਤੇ ਪਿਆਰੇ ਹੋਣਗੇ ਕਿ ਕੁੱਤਿਆਂ ਨੇ ਰੋਟੀ ਖਾਧੀ ਜਾਂ ਨਹੀਂ ਖਾਧੀ, ਹੈ ਨਾ। ਔਰ ਪਿੱਟ ਬੁੱਲ ਜੋ ਨਸਲ ਦਾ ਕੁੱਤਾ ਨਾ, ਮੇਰੇ ਖਿਆਲ ਜਿੰਨਾ ਦੇਸ਼ਾਂ ਦਾ ਜਾਂ ਬਾਹਰਲੇ ਦੇਸ਼ਾਂ ਦਾ ਕੁੱਤਾ ਉੱਥੇ ਤਾਂ ਪ੍ਰੋਪਰ ਬੈਨ ਆ, ਪਰ ਸਾਡੇ ਜੋ ਲੋਕ ਆ ਨਾ ਸ਼ੌਕ ਨਾਲ ਰੱਖਦੇ ਆ। ਪਰ ਇੱਕ ਐਸੀ ਮੰਦਭਾਗੀ ਖਬਰ ਆਈ ਆ ਕਿ ਪਿੱਟ ਬੁੱਲ ਕੁੱਤਿਆਂ ਨੇ ਇੱਕ ਘਰ ਵਿੱਚ ਆਈ ਨੌਕਰਾਣੀ ਨੂੰ ਮਤਲਬ ਨੋਚ ਨੋਚ ਕੇ ਜ਼ਖਮੀ ਕਰਤਾ।
ਇਹ ਜਿਹੜੀ ਆ ਪਤਾ ਲੱਗਿਆ ਖਰੜ ਦੀ ਖਬਰ ਹੈ ਵੀ ਉੱਥੇ ਇੱਕ ਸੱਜਣ ਦੇ ਮੁੰਡੇ ਦਾ ਵਿਆਹ ਸੀ ਕਿਸੇ ਬੰਦੇ ਦੇ, ਪ੍ਰਕਾਸ਼ ਸਿੰਘ ਨਾਂ ਦੇ ਬੰਦੇ ਦੇ, ਤੇ ਉਹ ਸਾਰਾ ਟੱਬਰ ਗਿਆ ਸੀ ਵਿਆਹ ਤੇ, ਤੇ ਪੈਲਸ 'ਚ ਹੋਣਾ, ਤੇ ਉੱਥੇ ਉਹਨਾਂ ਦੀ ਕੋਈ ਨੌਕਰਾਣੀ ਵਿਚਾਰੀ ਉੱਥੇ ਆਈ ਸੀ ਤੇ ਘਰ ਦੇ ਵਿੱਚ ਕੰਮ ਕਰਨ ਵਾਸਤੇ, ਸ਼ਾਮ ਦਾ ਸਮਾਂ ਸੀ, ਸਾਰਾ ਟੱਬਰ ਗਿਆ ਹੋਣਾ, ਤੇ ਉੱਥੇ ਕੁੱਤੇ ਦੋ ਪਿੱਟ ਬੁੱਲ ਉਹਨਾਂ ਨੇ ਮਾਲਕ ਮਕਾਨਾਂ ਨੇ ਰੱਖੇ ਸੀ ਤੇ ਉਹ ਅਟੈਕ ਕਰਤਾ।
ਜੀ ਜੀ
ਕਾਫੀ ਦੇਰ ਤੱਕ ਕਹਿੰਦੇ ਉਹ ਹਮਲਾ ਕਰਦੇ ਰਹੇ ਤੇ ਉਹ ਪੂਰੀ ਤਰ੍ਹਾਂ ਜ਼ਖਮੀ ਕਰਤਾ।
ਜੀ
ਬਾਹਰੋਂ ਕੋਈ ਗਲੀ 'ਚੋਂ ਲੰਘਦਾ ਪਿਆ ਸੀ ਸੱਜਣ, ਉਹਨਾਂ ਆ ਕੇ ਬਚਾਅ ਕੀਤਾ।
ਇਹ ਪਿੱਟ ਬੁੱਲ ਬੰਦੇ ਜੀ ਕੁੱਤੇ ਤੁਸੀਂ ਦੇਖਿਆ ਨਾ, ਵੀਡੀਓ ਵੀ ਦੇਖੀ, ਬੜੀ ਖਤਰਨਾਕ, ਡਰ ਲੱਗਦਾ, ਖਤਰਨਾਕ ਖਤਰਨਾਕ।
ਉਹ ਡਰ ਲੱਗਦਾ ਜੀ ਲਾਗਿਓਂ ਦੀ ਲੰਘ ਲੈ ਕਸ਼ਮੀਰ ਜੀ, ਕਿਤੇ ਬੰਨਿਆ ਵੀ ਕੁੱਤਾ ਹੋਵੇ ਨਾ ਤਾਂ ਬੰਦਾ ਲਾਗਿਓਂ ਦੀ ਲੰਘਣ ਨੂੰ ਵੀ ਡਰਦਾ, ਕਿਤੇ ਸੰਗਲੀ ਖੁਲਾ ਕੇ ਕਿਤੇ ਆਣ ਨਾ ਵੜੇ ਚਲੇ, ਸੰਗਲੀ ਤੜਵਾ ਕੇ ਕਿਤੇ ਲੱਤ ਨਾ ਫੜ ਲੇ, ਉਹ ਮੁੜ ਕੇ ਨਹੀਂ ਮੂੰਹ ਉਹਦਾ ਮੂੰਹ ਨਹੀਂ ਖੁੱਲਦਾ।
ਹਾਂਜੀ ਹਾਂ ਯਾਰ, ਜਿ ਅੱਲਾ ਦਾ, ਔਰ ਜਿੱਥੇ ਨੇ ਚੱਕ ਮਾਰ ਲਈ ਤੇ ਮੇਰੇ ਖਿਆਲ ਉਲਟੀ ਉਹ ਮੂੰਹ ਨਹੀਂ ਖੋਲਦਾ ਜੀ।
ਸੋ ਫਿਰ ਵਿਚਾਰੀ ਜਿਹੜੀ ਉਹ ਨੌਕਰਾਣੀ ਸੀ ਉਹਨੂੰ ਚੰਗੀ ਤਰ੍ਹਾਂ ਜ਼ਖਮੀ ਕੀਤਾ ਤੇ ਫਿਰ ਉਸ ਨੂੰ ਖਰੜ ਦੇ ਹਸਪਤਾਲ ਤੋਂ ਚੰਡੀਗੜ੍ਹ ਬੱਤੀ ਸਰਕਾਰੀ ਦੇ ਵਿੱਚ ਦਾਖਲ ਕਰਾਇਆ ਗਿਆ, ਜ਼ੇਰੇ ਇਲਾਜ ਹੈ। ਬੜੀ ਮੰਦਭਾਗੀ ਖਬਰ ਹੈ। ਤੇ ਫਿਰ ਮੈਨੂੰ ਲੱਗਿਆ ਵੀ ਮੈਂ ਸਾਡੇ ਇੱਥੇ ਪ੍ਰੋਗਰਾਮ ਕਰਦੇ ਨੇ, ਸੀਨੀਅਰ ਵੈਟਰਨਰੀ ਅਫਸਰ ਕਾਰਪੋਰੇਸ਼ਨ ਤੋਂ ਆਉਂਦੇ ਨੇ ਤੇ ਗੱਲਾਂ ਬਾਤਾਂ ਹੁੰਦੀਆਂ ਨੇ, ਪਤਾ ਕੀਤਾ ਵੀ ਇਹ ਜਿਹੜੀ ਪਿਟਬੁਲ ਨਸਲ ਹੈ ਇਹ ਕੋਈ ਮਤਲਬ ਇਹਦੇ ਬਾਰੇ ਨੋਰਮਸ ਜਾਂ ਮਤਲਬ ਕਿਹੜੀ ਖਤਰਨਾਕ ਨਸਲ ਨੂੰ ਬੈਨ ਕਰਨ ਦੇ ਮੁਤਲਕ ਕੋਈ ਰੂਲ ਰੈਗੂਲੇਸ਼ਨ ਨਿਯਮ ਜਿਹੜੇ ਨੇ ਨਾ ਉਹ ਹੈ ਨਹੀਂ ਸਾਡੇ ਇੱਥੇ ਇੱਥੇ Punjab 'ਚ ਹੈ ਨਹੀਂ, ਇੰਡੀਆ ਦੇ Punjab ਦੇ ਵਿੱਚ ਕੋਈ ਹੈ ਨਹੀਂ, ਇੰਡੀਆ 'ਚ ਵੀ ਮੈਨੂੰ ਲੱਗਦਾ ਕੋਈ ਇਹੋ ਜਿਹੇ ਨੋਰਮਸ ਨਹੀਂ ਹੈਗੇ ਵੀ ਤੁਸੀਂ।
ਸਾਡੇ ਇੰਡੀਆ 'ਚ ਨਹੀਂ ਹੈ, Punjab 'ਚ ਨਹੀਂ
ਔਰ ਦੂਜੀ ਗੱਲ ਹੈ, ਮੈਂ ਹੀ ਮੈਂ ਕਈ ਪਸ਼ੂ ਪ੍ਰੇਮੀਆਂ ਨਾਲ ਗੱਲ ਕੀਤੀ ਔਰ ਉਹ ਕਹਿੰਦੇ ਨੇ ਵੀ ਮੈਂ ਫਿਰ ਕਈ ਗੁਰੂ ਨਾਨਕ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਜਿਹੜੀ ਹੈਗੀ ਐਨੀਮਲ ਸਾਇੰਸਜ਼ ਯੂਨੀਵਰਸਿਟੀ, ਉੱਥੋਂ ਵੀ ਮੈਂ ਗੱਲ ਕੀਤੀ, ਕੋਈ ਆਥੈਂਟੀਕੇਟਡ ਡੇਟਾ ਨਹੀਂ ਹੈਗਾ ਵੀ ਸਾਡੇ ਇੱਥੇ ਕੁੱਤਿਆਂ ਦੀ ਗਿਣਤੀ ਸੂਬੇ ਦੇ ਵਿੱਚ ਕਿੰਨੀ ਆ।
ਜੀ।
ਉਹ ਜੋ ਤੁਸੀਂ ਨੈੱਟ 'ਤੇ ਵੀ, ਗੂਗਲ 'ਤੇ ਵੀ ਖੋਲ੍ਹਦੇ ਆ ਵੀ ਪੰਜ ਪੁਆਇੰਟ ਸੋਲਾਂ ਲੱਖ ਤੋਂ ਲੈ ਕੇ ਪੰਦਰਾਂ ਪੁਆਇੰਟ ਉਣਹੱਤਰ ਲੱਖ ਦੇ ਵਿੱਚ ਵਿੱਚ Punjab 'ਚ ਕੁੱਤੇ ਨੇ, ਅਤੇ Punjab ਇੰਡੀਆ ਦੇ ਵਿੱਚ ਤਕਰੀਬਨ ਢਾਈ ਕਰੋੜ ਦੇ ਲਾਗੇ ਅਵਾਰਾ ਕੁੱਤਿਆਂ ਦੀ ਮਤਲਬ ਕਿ ਤਾਦਾਦ ਹੈਗੀ ਹੈ। ਉਹ ਦੂਜੇ ਦਿਨ ਇਹੋ ਜਿਹੀਆਂ ਘਟਨਾਵਾਂ ਸੁਣਨ ਨੂੰ ਮਿਲਦੀਆਂ, ਕੋਈ ਸੈਰ ਕਰਨ ਗਏ ਬੰਦਾ ਉਹਦੀ ਲੱਤ ਫੜ ਲਈ ਆ, ਕਿਤੇ ਚੱਕ ਭਾ ਭੋਰਤਾ ਹੀ, ਕੋਈ ਛੋਟੇ ਜਿਹੇ ਬੱਚੇ ਨੂੰ ਜ਼ਖਮੀ ਕਰਤਾ ਹੀ, ਕੋਈ ਮਰ ਗਿਆ ਹੀ।
ਕੋਈ ਨੋਇਡਾ ਦੇ ਵਿੱਚ ਦੇਖਿਓ ਸੀ, ਉਹ ਲਿਫਟ ਵਿੱਚ ਜਨਾਨੀ ਨੂੰ ਉਹਨਾਂ ਨੇ ਕੱਟ ਲਿਆ ਸੀਗਾ।
ਅੱਛਾ, ਦੇਖ ਲਓ ਕਿ ਇਹ ਜਿਹੜੇ ਸਟਰਲਾਈਜੇਸ਼ਨ ਕਰਦੇ ਨੇ, ਤੇ ਮੈਨੂੰ ਸਮਝ ਨਹੀਂ ਵੀ ਕੁੱਤਿਆਂ ਦੇ ਕੰਨ ਕੁਤਰੇ ਹੁੰਦੇ ਨੇ। ਹੁਣ ਪਤਾ ਨਹੀਂ ਜਿੱਦਾਂ ਕੋਈ ਐਡ ਆਈ ਸੀ ਨਾ ਵੀ ਕਿਤਾਬਾਂ ਦੇ ਵਿੱਚ ਹੀ ਕਰ ਦਿੰਦੇ ਨੇ ਕੰਮ ਕੁੱਤਿਆਂ ਦਾ, ਤੇ ਉਹ ਪਤਾ ਨਹੀਂ ਹੁਣ ਮਤਲਬ ਕਿ ਉਹਨਾਂ ਬਾਰੇ ਕੀ ਕਹਿਣਾ।
ਜੀ।
ਪ੍ਰਾਈਵੇਟ ਏਜੰਸੀਆਂ ਜਿਹੜੀਆਂ ਨੇ ਹਾਇਰ ਕੀਤੀਆਂ ਨੇ, ਸਾਡੇ ਇਸ ਵੇਲੇ ਕਾਰਪੋਰੇਸ਼ਨ ਦੇ ਵਿੱਚ ਵੀ ਜਿਹੜੇ ਅਫਸਰਾਂ ਦੀ ਬੜੀ ਘਾਟ ਹੈ। ਇੱਕ ਸੀਨੀਅਰ ਅਫਸਰ ਨੇ ਤੇ ਇੱਕ ਜਿਹੜੇ ਹੈਗੇ ਜੂਨੀਅਰ ਅਫਸਰ ਨੇ, ਤੇ ਸਟਾਫ ਬਹੁਤ ਜ਼ਿਆਦਾ ਨਹੀਂ ਹੈ, ਸਟਾਫ ਦੀ ਬੜੀ ਘਾਟ ਆ। ਹੁਣ ਉਹ ਵਿਚਾਰੇ ਅਫਸਰ ਆਪਣਾ ਕੰਮ ਇਮਾਨਦਾਰੀ ਨਾਲ ਕਰਦੇ, ਇਸ 'ਚ ਕੋਈ ਸ਼ੱਕ ਨਹੀਂ ਕਿ ਉਹ ਜਿਹੜੇ ਅਫਸਰ ਨੇ ਇਸ ਵੇਲੇ ਸਾਡੀ ਕਾਰਪੋਰੇਸ਼ਨ 'ਚ ਜਿਹੜੇ ਇਸ ਮਹਿਕਮੇ ਦੇ ਨੇ, ਠੀਕ ਹੈ ਜੀ, ਜਿਹੜੇ ਸਟਰਲਾਈਜੇਸ਼ਨ ਦੇ ਲਈ ਵੈਟਰਨਰੀ ਅਫਸਰ ਨੇ, ਬੜੇ ਇਮਾਨਦਾਰ ਨੇ, ਬੜੇ ਵਧੀਆ ਅਫਸਰ ਨੇ ਔਰ ਬੜੀ ਇਮਾਨਦਾਰੀ ਨਾਲ ਆਪਣਾ ਕੰਮ ਕਰਦੇ ਨੇ, ਪਰ ਉਹ ਕਰ ਕੀ ਸਕਦੇ ਨੇ? ਗੱਡੀ ਉਹਨਾਂ ਕੋਲ ਨਹੀਂ ਹੈਗੀ ਕੋਈ ਸਰਕਾਰੀ, ਸਟਾਫ ਉਹਨਾਂ ਕੋਲ ਨਹੀਂ ਹੈਗਾ ਕੋਈ, ਠੀਕ ਹੈ ਜੀ। ਉਸ ਦੇ ਬਾਵਜੂਦ ਵੀ ਉਹ ਕਰਦੇ ਪਏ ਨੇ, ਪ੍ਰਾਈਵੇਟ ਸਟਾਫ ਹਾਇਰ ਕੀਤਾ, ਉਹ ਜਾਂਦੇ ਨੇ, ਕੁੱਤਿਆਂ ਨੂੰ ਫੜਦੇ ਨੇ, ਉਹਨਾਂ ਦੀ ਕਨੈਕਸ਼ਨ ਕੱਟਦੇ ਨੇ ਅਤੇ ਛੱਡ ਦਿੰਦੇ ਨੇ, ਠੀਕ ਹੈ, ਉੱਤੋਂ ਕੰਨ ਕੁਤਰ ਦਿੰਦੇ ਨੇ ਵੀ ਇਹਨਾਂ ਦਾ ਕਨੈਕਸ਼ਨ ਕੱਟਿਆ ਹੋਇਆ। ਸੋ ਇਹ ਇਸ ਵੇਲੇ ਜੋ ਹਾਲਾਤ ਨੇ ਸਾਡੇ ਬਹੁਤ। ਜੇ ਅੱਛਾ ਜੇ ਕੋਈ ਬੰਦਾ ਆਪਣੇ ਆਪ ਨੂੰ ਬਚਾਉਣ ਦੇ ਲਈ ਕੁੱਤਿਆਂ ਨੂੰ ਹਰਟ ਕਰਦੇ, ਅਤੇ ਫਿਰ ਦੂਜੇ ਪਾਸੇ ਜਿਹੜੇ ਐਨੀਮਲ ਲਵਰ ਨੇ, ਪਸ਼ੂ ਪ੍ਰੇਮੀ, ਉਹ ਉੱਠ ਜਾਂਦੇ ਨੇ ਵੀ ਤੁਸੀਂ ਇਹਨਾਂ 'ਤੇ ਇਹ ਧੱਕਾ ਕੀਤਾ, ਜ਼ਿਆਦਤੀ ਕੀਤੀ ਹੈ। ਹੁਣ ਮੈਨੂੰ ਇੱਕ ਇਸ ਤਰ੍ਹਾਂ ਹੀ ਮਤਲਬ ਐਨ ਜੀ ਓ ਹੈਗੀ ਹੈ ਜਿਹੜੀ ਐਨੀਮਲਸ ਦੀ ਹੈਗੀ, ਉਹਨਾਂ ਦੇ ਅਹੁਦੇਦਾਰ ਦੇ ਨਾਲ ਮੈਂ ਗੱਲ ਕੀਤੀ, ਉਹ ਕਹਿੰਦੇ ਕਈ ਲੋਕ ਤਾਂ ਇਹੋ ਜਿਹੇ ਨੇ ਜਿਹੜੇ ਆਪਣੇ ਪਿਟਬੁਲ ਕੁੱਤਿਆਂ ਨੂੰ ਬਾਹਰ ਹੀ ਛੱਡ ਦਿੰਦੇ ਪਏ ਨੇ, ਵੀ ਘਰੋਂ ਕੱਢ ਦਿੰਦੇ ਪਏ ਨੇ, ਜੇ ਖਤਰਨਾਕ ਹੋ ਜਾਂਦਾ ਜਾਂ ਵੱਢ ਲੈਂਦਾ ਤਾਂ ਉਹਨੂੰ ਛੱਡ ਦਿੰਦੇ ਨੇ, ਜਿੱਥੇ ਮਰਜ਼ੀ ਜਾਵੇ ਉਹ ਹੋਰ ਲੋਕਾਂ ਨੂੰ ਵੱਢੇ। ਬੜੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲਦੀਆਂ ਪਈਆਂ ਨੇ।
ਤੇ ਫਰਿੰਦਰ ਜੀ, ਉਹ ਫਿਰ ਸਫਾਈ ਕਰਨ ਵਾਲੀ ਉਹ ਕੁੜੀ ਦਾ ਕੀ ਹੋਇਆ ਜਿਹੜੀ ਨੌਕਰਾਣੀ ਹੈ ਸੀ?
ਜ਼ੇਰੇ ਇਲਾਜ ਹੈ ਜੀ, ਹਸਪਤਾਲ 'ਚ ਦਾਖਲ ਆ ਉਹ।
ਜੀ ਜੀ।
ਦੇਖੋ ਕੀ ਬਣਦਾ ਉਹਦਾ। ਬਹੁਤ ਬੁਰੀ ਤਰੀਕੇ ਨਾਲ ਉਹਨੂੰ ਜ਼ਖਮੀ ਕੀਤਾ, ਖੂਨ ਦੇ ਨਾਲ ਪੂਰੀ ਉਹ ਭਿੱਜੀ ਹੋਈ ਸੀ ਕੁੜੀ, ਲੇਡੀ।
ਅੱਛਾ, ਤੇ ਇਹ ਵੀ ਸੁਣਿਆ ਕਹਿੰਦੇ ਕਾਫੀ ਚਿਰ ਦੀ ਉਹਨੂੰ ਬਚਾਉਣ ਵੀ ਨਹੀਂ ਲਿਆ ਆਇਆ ਕੋਈ, ਕਾਫੀ ਜੱਦੋ-ਜਹਿਦ ਕਰਨੀ ਪਈ ਉਹਨੂੰ।
ਇਹ ਕਾਫੀ ਮੈਂ ਤੁਹਾਨੂੰ ਦੱਸਿਆ ਜੀ, ਕਾਫੀ ਦੇਰ ਤੱਕ ਜਦੋਂ ਜਦੋਜਹਿਦ ਕਰਦੇ ਗਏ। ਬਾਹਰੋਂ ਕੋਈ ਇੱਕ ਸੱਜਣ ਆਇਆ, ਉਸਨੇ ਵੇਖਿਆ ਵੀ ਇਹ ਕੀ ਹੋ ਕੀ ਰਿਹਾ, ਉਹਨੂੰ ਵਿਚਾਰੇ ਨੇ ਬਚਾਇਆ। ਤੇ ਜੇ ਉਹ ਨਾ ਆਂਦਾ ਤੇ ਜਿਹੜੇ ਆਂਢ ਗੁਆਂਢ ਦੇ ਲੋਕ ਸੀ ਵੀ ਦੇਖ ਲਓ ਕਿ ਡਰ ਡਰਦੇ ਮਾਰੇ ਆਂਢ ਗੁਆਂਢ ਦੇ ਲੋਕ ਜਿਹੜੇ ਬਚਾਉਣ ਵੀ ਨਹੀਂ ਆਏ। ਉਹ ਬਾਹਰੋਂ ਕੋਈ ਸੱਜਣ ਆਇਆ, ਉਹਨੇ ਹਿੰਮਤ ਕਰਕੇ ਉਸ ਲੇਡੀ ਨੂੰ ਬਚਾਇਆ, ਉਹਨੂੰ ਛਡਵਾਇਆ, ਉਹਨੂੰ ਪਤਾ ਨਹੀਂ ਕਿਸ ਢੰਗ ਨਾਲ ਬਚਾਇਆ। ਲੋਕ ਡਰਦੇ ਡਰਦੇ ਹੀ ਇੰਨੇ ਆ, ਇਹਦਾ ਖੌਫ ਹੀ ਇੰਨਾ ਜੀ।
ਹਾਂ, ਇਹ ਖੌਫ ਹੀ ਹੈ ਕੁੱਤੇ ਦਾ, ਕੁੱਤੇ ਦਾ ਕੀ ਪਤਾ ਜੀ ਕਿੱਥੋਂ ਵੱਢ ਲਵੇ ਕਿ ਨਹੀਂ।
ਤੇ ਇਹ ਸਾਡੀਆਂ ਮੈਂ ਕਹਿੰਦਾ ਸਰਕਾਰਾਂ ਜਿਹੜੇ ਇਹ ਵੈਸੇ ਨਾ ਜੀ ਇਹੋ ਜਿਹੇ ਜਿਹੜੇ ਮੁੱਦੇ ਨੇ, ਹਲਕੇ ਦੇ ਐਮ ਐਲ ਏ ਦਾ ਮਤਲਬ ਇਹੀ ਹੁੰਦਾ ਹੈ ਕਿ ਆਪਣੇ ਹਲਕੇ ਦੇ ਵਿੱਚ ਜਿਹੜੇ ਮੁੱਦੇ ਨੇ ਉਹ ਵਿਧਾਨ ਸਭਾ 'ਚ ਚੱਕੇ ਜਾਣ, ਜਿਹੜੇ ਐਮਪੀ ਨੇ ਲੋਕ ਸਭਾ 'ਚ ਇਹੋ ਜਿਹੇ ਮੁੱਦੇ ਚੱਕੇ ਜਾਣ, ਜਿਹੜੇ ਪਬਲਿਕ ਨਾਲ ਸੰਬੰਧਿਤ ਮੁੱਦੇ ਨੇ ਉਹ ਚੱਕ ਕੇ ਉਹਨਾਂ ਦੇ ਹੱਲ ਕੀਤੇ ਜਾਣ, ਉਹਨਾਂ ਦੇ ਨਿਯਮ ਬਣਾਏ ਜਾਣ, ਕਾਇਦੇ ਕਾਨੂੰਨ ਬਣਾਏ ਜਾਣ। ਪਰ ਸਾਡੀ ਇਹ ਬਦਕਿਸਮਤੀ ਹੈਗੀ ਕਿ ਸਾਡੇ ਵੱਡੀ ਗਿਣਤੀ, ਮੈਂ ਸਾਰਿਆਂ ਨੂੰ ਕਹਾਂਗਾ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕਾਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਨੇ ਇੰਨੇ ਨਖਿੱਧ ਨੇ ਕਿ ਇਹੋ ਜਿਹੇ ਮੁੱਦੇ ਜਿਹੜੇ ਹੈਗੇ ਨੇ ਉਹ ਚੁੱਕ ਕੇ ਰਾਜੀ ਨਹੀਂ। ਉਹ ਕਹਿੰਦੇ ਅਸੀਂ ਕੀ ਲੈਣਾ ਦੇਣਾ, ਅਸੀਂ ਤਾਂ ਵੋਟਾਂ ਲੈਣੀਆਂ ਨੇ, ਗੱਲ ਖਤਮ ਹੈ। ਜਦੋਂ ਵੋਟਾਂ ਆਉਂਦੀਆਂ ਨੇ ਹਾਂ ਲੋਕਾਂ ਦੇ ਘਰਾਂ 'ਚ ਜਾਂਦੇ ਨੇ, ਹੱਥ ਜੋੜਦੇ ਨੇ, ਸਾਡੀ ਪਾਰਟੀ ਨੰਬਰ ਵਨ, ਸਾਡੀ ਪਾਰਟੀ ਨੇ ਇਹ ਕਰਤਾ। ਪਰ ਪ੍ਰੈਕਟੀਕਲ ਕੀ ਹੈ ਸਭ ਲੋਕਾਂ ਨੂੰ ਪਤਾ ਹੈ ਕਿ ਪ੍ਰੈਕਟੀਕਲੀ ਇੱਥੇ ਕਿਸ ਢੰਗ ਨਾਲ ਹੰਕਾਰ ਏਡੀ ਨੇ ਸਾਡੇ ਜਿਹੜੇ ਰਿਪਰੈਜ਼ੈਂਟੇਟਿਵ ਨੇ, ਐਮ ਐਲ ਏ ਬਣ ਜਾਂਦੇ ਨੇ, ਐਮ ਪੀ ਬਣ ਜਾਂਦੇ ਨੇ, ਉਸ ਤੋਂ ਬਾਅਦ ਕਿੱਥੇ ਗਏ ਨੇ ਜੀ? ਮੀਟਿੰਗ ਤੇ ਗਏ ਨੇ। ਪਬਲਿਕ ਦਾ ਕੰਮ ਕੋਈ ਹੁੰਦਾ ਨਹੀਂ ਚੱਜਦਾ। ਮੀਟਿੰਗਾਂ ਮੈਨੂੰ ਸਮਝ ਨਹੀਂ ਆਉਂਦੀਆਂ ਕਿਸ ਮੁੱਦੇ ਤੇ ਹੁੰਦੀਆਂ ਨੇ। ਮੀਟਿੰਗ 'ਚ ਨੇ, ਚਾਹੇ ਬਾਥਰੂਮ 'ਚ ਬੈਠਾ ਹੋਵੇ ਮੰਤਰੀ ਸਾਹਿਬ ਮੀਟਿੰਗ 'ਚ ਨੇ, ਐਮ ਐਲ ਏ ਸਾਹਿਬ ਮੀਟਿੰਗ 'ਚ ਨੇ, ਕਾਉਂਸਲਰ ਸਾਹਿਬ ਮੀਟਿੰਗ 'ਚ ਨੇ, ਮੀਟਿੰਗਾਂ ਬਹੁਤ ਹੁੰਦੀਆਂ ਤੇ ਕੰਮ ਸਾਡੇ ਜਿਹੜੇ ਉਹ ਜ਼ਿਆਦਾ ਸਿਰੇ ਚੜ੍ਹਦੇ ਨਹੀਂ। ਖੈਰ ਮਾਫ ਕਰਨਾ, ਥੋੜ੍ਹੀਆਂ ਨੇ ਤੱਤੀਆਂ ਗੱਲਾਂ ਨੇ ਪਰ ਸੱਚੀਆਂ ਨੇ।
ਸੱਚੀਆਂ ਨੇ, ਹਾਂ ਨਹੀਂ, ਕਿਤੇ ਨਾ ਕਿਤੇ ਬਹੁਤ ਵਧੀਆ ਗੱਲ ਆ ਕਿ ਤੁਸੀਂ ਸੱਚ ਬੋਲਣ ਦੀ ਹਿੰਮਤ ਰੱਖਦੇ ਆ, ਇਹ ਵੀ ਬਹੁਤ ਵੱਡੀ ਗੱਲ ਆ ਔਰ ਬੇਹੱਦ ਅਹਿਮ ਜਾਣਕਾਰੀਆਂ ਜੋ ਤੁਸੀਂ ਦਰਸ਼ਕਾਂ ਰਾਹੀਂ।
ਜੀ ਕਸ਼ਮੀਰ ਜੀ। ਕਸ਼ਮੀਰ ਜੀ ਕਹਿੰਦੇ ਜ਼ਿਆਦਾ ਪੰਪ ਦੇ ਕੇ ਪ੍ਰੋਗਰਾਮ ਨਾ ਬੰਦ ਕਰਾ ਦਿਓ ਜੀ।
ਨਹੀਂ, ਪੰਪ ਵਾਲੀ ਗੱਲ ਨਹੀਂ ਵਰਿੰਦਰ ਜੀ, ਜੋ ਜਾਣਕਾਰੀਆਂ ਜੋ ਗੱਲਾਂ ਕਹਿਣ ਦੀ ਹਿੰਮਤ ਰੱਖੀ ਆ ਔਰ ਤੁਸੀਂ ਬਿਲਕੁਲ ਜਾਇਜ਼ ਕਹੀਆਂ ਨੇ ਔਰ ਲਿਮਟ 'ਚ ਕਹੀਆਂ ਨੇ।
ਨਹੀਂ, ਇਹ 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 ਮੇਰੇ ਮੇਰੇ ਲਫ਼ਜ਼ਾਂ ਦੇ ਵਿੱਚ ਹੀ ਨੇ, ਮੇਰੇ ਜ਼ੁਬਾਨ ਤੇ ਨੇ। ਕੁਝ ਲੋਕ ਜਿਹੜੇ ਵਿਚਾਰੇ ਆਮ ਪਬਲਿਕ ਜਿਹੜੀ ਹੈ ਉਹ ਵਿਚਾਰੀ ਮੂੰਹੋਂ ਨਹੀਂ ਕੱਢ ਸਕਦੀ, ਕਿਤੇ ਪੰਗਾ ਹੀ ਨਾ ਲੈ ਲਈਏ, ਪਰ ਸੱਚਾਈ ਇਹੀ ਹੈ ਜੀ।
ਨਹੀਂ ਚਲੋ ਬਹੁਤ ਵਧੀਆ ਗੱਲ ਆ ਵਰਿੰਦਰ ਜੀ, ਬੇਹੱਦ ਅਹਿਮ ਜਾਣਕਾਰੀਆਂ ਜੋ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ। ਉਮੀਦ ਕਰਦੇ ਹਾਂ ਦਰਸ਼ਕਾਂ ਨੂੰ ਵੀ ਜੋ ਵਰਿੰਦਰ ਜੀ ਨੇ ਜਾਣਕਾਰੀਆਂ ਜਾਂ ਗੱਲਾਂ ਦੱਸੀਆਂ ਨੇ ਪਸੰਦ ਆਈਆਂ ਹੋਣਗੀਆਂ। ਇਸੇ ਤਰ੍ਹਾਂ ਦੇ ਮੁੱਦਿਆਂ ਨੂੰ ਲੈ ਕੇ ਫਿਰ ਹਾਜ਼ਰ ਹੋਵਾਂਗੇ। ਜੇਕਰ ਅਜਿਹੇ ਮੁੱਦਿਆਂ ਲਈ ਤੁਹਾਡੇ ਵੀ ਕੋਈ ਵਿਚਾਰ ਨੇ, ਤੁਹਾਡੇ ਵੀ ਕੋਈ ਸੁਝਾਅ ਨੇ, ਤਾਂ ਸਾਨੂੰ ਆਪਣੇ ਕਮੈਂਟ ਬਾਕਸ ਸੈਕਸ਼ਨ ਜ਼ਰੂਰ ਭੇਜੋ ਤਾਂ ਜੋ ਅਸੀਂ ਤੁਹਾਡੇ ਵਿਚਾਰਾਂ ਨੂੰ, ਤੁਹਾਡੇ ਸੁਝਾਵਾਂ ਨੂੰ ਇਸ ਚਰਚਾ ਦਾ, ਇਸ ਰਾਹ ਜਾਂ ਸੇਵਾ ਦਾ ਹਿੱਸਾ ਬਣਾ ਸਕੀਏ। ਫਿਰ ਹਾਜ਼ਰ ਹੋਵਾਂਗੇ, ਬਣੇ ਰਹੋ S M Z news ਦੇ ਨਾਲ।
ਧੰਨਵਾਦ।